ਪਿਸ਼ਾਵਰ ਦਾ ਗਵਰਨਰ ਸਰਦਾਰ Hari Singh Nalwa ਰਿਹਾ, ਜਿਹਦੀ ਧੱਕ ਪੂਰੇ ਜ਼ੋਰ ਨਾਲ ਪਈ ਹੈ। ਅਮਰੀਕਾ ਦਾ ਵੀ ਜ਼ੋਰ ਲੱਗ ਗਿਆ ਸੀਗਾ, ਉਹ ਮੁੜ ਕੇ ਅਫਗਾਨ ਨੂੰ ਫਤਿਹ ਨਹੀਂ ਸੀ ਕਰ ਸਕੇ।
ਜਦੋਂ Hari Singh Nalwa ਸੀ ਭੁੱਕਿਆ, ਉਹ ਕਿਲੇ ਹਿੱਲ ਗਏ ਸੀ ਕਾਬਲ ਕੰਧਾਰ ਦੇ।
ਵੀ ਉਸ ਤੋਂ ਬਾਅਦ ਪਿਸ਼ਾਵਰ ਦੇ ਉੱਤੇ ਕੌਣ ਰਿਹਾ, ਗਵਰਨਰੀ ਕਿਹਦੇ ਕੋਲ ਆਈ ਹੈ?
ਓਏ ਇੱਥੇ ਵੱਡੇ ਵੱਡੇ ਆ ਕੇ ਥਾਪੀ ਮਾਰਦੇ।
ਜਦੋਂ ਮੈਂ ਪਹਿਲੀ ਵਾਰ ਖੈਬਰ ਦਾ ਰਸਤੇ ਦੇ ਦਰਸ਼ਨ ਕੀਤੇ, ਕਹਿੰਦਾ ਮੈਨੂੰ ਬੁਖਾਰ ਚੜ ਗਿਆ ਸੀ। ਉਹਨੇ ਜਾਣ ਸਾਰ ਪੰਜਾਹ ਬੰਦੇ ਟੰਗ ਤੇ ਸੂਲੀ ਤੇ ਅੱਡ ਅੱਡ। ਵੀ ਜੇ ਜਵਾਕ ਰਿਹਾੜ ਕਰਦੇ ਤਾਂ ਮਾਮਾ ਜਾਂ ਪੇਰੈਂਟਸ ਕਹਿ ਦਿੰਦੇ ਜਵਾਕਾਂ ਨੂੰ ਵੀ ਅਬੂਤਾ ਬਿੱਲੇ ਨੂੰ ਬੁਲਾਈਏ।
ਇੱਕ ਗੱਲ ਤੁਸੀਂ ਪੁਰਾਣੇ ਪੰਜਾਬ ਦੇ ਵਿੱਚ ਕੀਤੀ ਹੋਈ ਹੈ, ਜਿੱਥੇ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ,
ਉਹ ਕੁੜੀਆਂ ਸੀ ਕਹਿੰਦੇ ਉੱਥੇ ਸੇਫ ਹੁੰਦੀਆਂ, ਜਿੱਥੋਂ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ।
ਇਹ ਕਿੱਥੇ ਰਿਲੇਟ ਕਰਦੀ ਹੈ ਗੱਲ?
ਕੁੜੀ ਦੱਸਦੀ ਹੈ ਵੀ ਐਂ ਕਰਕੇ ਵੀ ਆਹ ਸਰਦਾਰ ਭਰਾ ਆ, ਵੀ ਇਹਨੇ ਮੇਰੀ ਇੱਜ਼ਤ ਨੂੰ ਮਹਿਫੂਜ਼ ਰੱਖਿਆ, ਮੈਨੂੰ ਆਪਣੇ ਘਰੇ ਰੱਖਿਆ।
ਭੁੱਲ ਕੇ ਪਠਾਨ ਕਹਿੰਦੇ ਅੱਤ ਚੁੱਕਣੀ।
Maharani Jinda ਨੂੰ ਮੈਸਾਲੀਨਾ ਨਾਲ ਕੰਪੇਅਰ ਕੀਤਾ ਗਿਆ ਹੈ।
ਉਹ ਭੱਜਦੀ ਸੇਜਾਂ ਤੋਂ, ਇਹ ਜੇਲ੍ਹ ਚੋਂ ਭੱਜੀ ਸੀ, ਸਾਰਾ ਮੁਲਕ ਹਿਲਾ ਦਿੱਤਾ, ਉਮਰਾਂ ਦੀ ਅੱਧੀ ਸੀ, ਟੈਗ ਮੈਸਾਲੀਨਾ ਦਾ, ਜਿੰਦਾ ਸਿਰ ਮੜਦੇ ਸੀ, ਜਦ ਧੱਕਾ ਚੱਲਿਆ ਨਹੀਂ ਫਿਰ ਧੋਖਾ ਕਰਦੇ ਫਿਰ ਮੈਂ ਜਦੋਂ ਪੜ੍ਹਿਆ ਵੀ ਉਹ ਤਾਂ ਇੱਕ ਕਲੌਡੀਅਸ ਦੀ ਤੀਸਰੀ ਪਤਨੀ ਸੀ ਰੋਮ ਦੇ ਸਮਰਾਟ ਦੀ, ਵੀ ਉਹਦਾ ਕਰੈਕਟਰ ਦੀ ਬੜੀ ਮਾੜੀ ਸੀ।
ਧੋਖਾ ਕਰਦੇ ਸੀ। ਆਪਦੇ ਏਰੀਏ ਸੁਨਾਮ ਬਾਰੇ ਵੀ ਲਿਖਿਆ, ਉੱਥੋਂ ਇੱਕ ਏਡਾ ਬੜਾ ਯੋਧਾ ਉੱਠਿਆ ਸੀ ਜਿਹਨੇ ਵੀਹ ਸਾਲ ਬਾਅਦ ਜਾ ਕੇ ਲੰਡਨ 'ਚ ਬਦਲਾ ਲੈ ਲਿਆ ਸੀ।
ਬੜੇ ਅਡਵਾਇਰ ਹਿੱਕ ਪਾੜ ਦਈ ਦੀ, ਕੱਲੀਆਂ ਨੀ ਮਿੱਤਰਾ ਕਿਤਾਬਾਂ ਪਾੜੀਆਂ, ਕੈਕਸਟ ਹਾਲ ਦੇ ਖੜਾਕ ਦੱਸਦੇ, ਮਾਝੇ ਨਾਲ ਪੱਕੀਆਂ ਨਿਭਾਈਆਂ ਯਾਰੀਆਂ, ਰੜਕੇ ਜੋ ਬਾਲੇ ਮੈਂ ਰੜਕ ਚੱਕਤੀ, ਜੱਟ ਕਾਦਾ ਜਮਾ ਜੰਡੂ ਬਾਮ ਗੋਰੀਏ, ਐਵੇਂ ਨੀ ਕਾਪੀ ਚ ਕਾਰਤੂਸ ਰੱਖਦਾ, ਸ਼ਹਿਰ ਨੇੜੇ ਲੱਗਦਾ ਸੁਨਾਮ ਗੋਰੀਏ।
ਹਾਂ ਹਾਂ ਹਾਂ, ਵਾਹ ਵੇ। ਜਲਿਆਂ ਵਾਲੇ ਬਾਗ ਦਾ ਸਾਨੂੰ ਅੰਗਰੇਜ਼ ਸਰਕਾਰ ਨੇ ਇੱਕ ਇਨਾਮ ਦਿੱਤਾ ਹੈ, ਇੱਕ ਲਿਖਤ 'ਚ ਮੈਂ ਪੜ੍ਹਿਆ ਤੁਹਾਡਾ। ਸਹੀ।
ਉੱਥੇ ਮੈਂ ਇਹ ਲਾਈਨ ਲਿਖੀ ਹੋਈ ਸੀ, ਪ੍ਰਾਈਜ਼ ਬਿੱਗ ਬਾਰ ਦੇ ਦਿੱਤੇ ਅਡਵਾਇਰ ਨੇ,
ਸਟ੍ਰੈਂਡ ਸਿਨੇਮਾ ਜਿਹੜਾ ਇੱਕ ਅਮਰੀਕਾ ਦਾ, ਉਹਦਾ ਜ਼ਿਕਰ ਹੋਇਆ, ਉਹ ਕਿਉਂ ਹੋਇਆ?
ਕਰਕੇ ਚੈਲੰਜ ਹਾਈ ਰੈਂਕਰਾਂ ਨੂੰ ਲੰਘਦੇ, ਤਾਂ ਹੀ ਸਟ੍ਰੈਂਡ ਵਾਲੇ ਮਾਫੀਆਂ ਸੀ ਮੰਗਦੇ, ਸਾਡੀ ਲੈਗਸੀ ਦੇ ਲੋਕ ਜੇ ਦੀਵਾਨੇ ਰਹਿਣਗੇ, ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਹਾਂ, ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਪੱਗ ਨੂੰ ਲੈ ਕੇ ਬਹੁਤ ਸਟੋਰੀਆਂ ਲਿਖੀਆਂ ਹੋਈਆਂ ਨੇ ਉਹਨਾਂ ਨੇ, ਅਲੱਗ-ਅਲੱਗ ਸ਼ੇਅਰ ਕੀਤੀਆਂ ਹੋਈਆਂ ਨੇ।
ਹੂੰ
ਜਦੋਂ ਉਹ ਅਮਰੀਕਾ ਦੇ ਸਟ੍ਰੈਂਡ ਸਿਨੇਮੇ ਦੇ ਵਿੱਚ ਸਿਨੇਮਾ ਦੇਖਣ ਵਾਸਤੇ ਬੈਠੇ ਹੋ, ਉਹਨਾਂ ਦਾ ਇਹ ਹੁੰਦਾ ਸੀਗਾ ਵੀ ਜਿਹੜਾ ਕੋਈ ਪੱਗ ਬੰਨ੍ਹਦਾ ਹੈ ਲਾਹੇ, ਫਿਰ ਸਿਨੇਮੇ ਦੇ ਵਿੱਚ ਬੈਠੇ। ਫਿਰ ਉਹ ਸਿਨੇਮੇ ਵਾਲਿਆਂ ਨੇ ਬਕਾਇਦਾ ਮਾਫੀਨਾਮਾ ਲਿਖਿਆ ਵੀ ਜਦੋਂ Sikh Raj ਬਣਿਆ ਉਦੋਂ ਹਾਲਾਤ ਕਹੇ ਜਿਹੇ ਸੀ, ਵੀ ਜਿੱਥੇ ਸਾਡਾ ਖਾਲਸਾ ਕਾਲਜ ਬਣਿਆ
ਕਿਹੜੀ ਜੰਗ ਵਿੱਚ ਰਹੇ ਇੱਥੇ ਸੂਰੇ ਮੁੱਕਦੇ।
ਤਾਂ ਸਿੰਘ ਇੰਨੀ ਮਤਲਬ ਜ਼ਬਰਦਸਤ ਤਰੀਕੇ ਨਾਲ ਲੜੇ ਸੀ, ਕਹਿੰਦੇ ਸਿਰਾਂ ਤੋਂ ਪੱਗਾਂ ਵੀ ਲਹਿ ਗਈਆਂ। ਜਿਹੜੇ ਸਿੱਖ ਸੀਗੇ ਉਦੋਂ ਮਿਸਲਾਂ ਇਕੱਠੀਆਂ ਹੋ ਰਹੀਆਂ ਸੀ, ਉਹਨਾਂ ਨੂੰ ਵੀ ਇਹ ਚੀਜ਼ ਪਤਾ ਲੱਗ ਗਈ ਸੀ, ਸ਼ਾਹਜਮਾਨ ਹੋਰਾਂ ਨੂੰ ਵੀ ਹੁਣ Maharaja Ranjit Singh ਨੂੰ ਨੇਤਾ ਚੁਣ ਲਿਆ ਇਹਨਾਂ ਨੇ, ਇਹ ਤੋਂ ਬਾਅਦ ਸਾਡੇ ਹੱਥ ਕੁਛ ਨਹੀਂ ਲੱਗਣਾ।
ਹੂੰ ਹੂੰ ਹੂੰ
ਦੂਸਰੇ ਪਾਸੇ ਦੱਖਣ ਵਾਲੇ ਪਾਸੇ ਹਮਲੇ ਕਰ ਰਹੇ ਨੇ, ਮਰੱਟੇ ਅਦੀਨਾ ਬੇਗ ਨਾਲ ਰਲੇ ਬੈਠੇ ਨੇ, ਤੇ ਉਧਰੋਂ ਅਫਗਾਨ ਹਮਲੇ ਕਰਨੇ ਨੇ, ਉਹ ਤਾਂ ਆਪਣੇ ਹੀ ਸਮਝਦੇ ਨੇ ਸਾਰਾ।
ਹੂੰ ਹੂੰ ਹੂੰ।
ਹੋਰ ਵੀ ਕਿੰਨੇ ਸਾਰੇ ਨੇ ਜਿਹੜੇ Maharaja Ranjit Singh ਦੇ ਵਿਰੋਧ 'ਚ ਨੇ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਚਿਹਰਾ ਸ਼ੀਸ਼ੇ ਵਿੱਚੋਂ ਜਦੋਂ ਸਰਦਾਰ ਦੇਖਦੇ, ਬੰਨੀ ਪੱਗ ਵਿੱਚੋਂ ਉੱਚਾ ਕਿਰਦਾਰ ਵੇਖਦੇ,
ਹਾਈ ਥਿੰਕ ਨਾਲ ਮਾਈਂਡ ਦੇ ਜਰਾਨੇ ਰਹਿਣਗੇ,
ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਜ਼ਮਾਨੇ ਰਹਿਣਗੇ।
ਇਹ ਲਾਈਨਾਂ ਲਿਖਣ ਵਾਲਾ ਭਰਾ ਸਤਿਗੁਰ ਸਿੰਘ ਨੰਗਲਾ ਅੱਜ ਸਾਡੇ ਨਾਲ ਹੈ। ਪਹਿਲਾਂ ਵੀ ਬੜੀਆਂ ਸੋਹਣੀਆਂ ਪੱਗਾਂ ਵਾਲਿਆਂ ਦੀਆਂ, ਦਸਤਾਰਾਂ ਵਾਲਿਆਂ ਦੀਆਂ ਗੱਲਾਂ ਆਪਾਂ ਕੀਤੀਆਂ। ਹਾਲਾਂਕਿ ਪਿੱਛੇ ਜੇ ਥੋੜੇ ਜੇ ਨਾ ਆਪਾਂ ਕੁਐਸਚਨ ਸਖਤ ਵੀ ਕੀਤੇ ਸੀਗੇ, ਉਹ ਸਵਾਲ ਹੀ ਇਦਾਂ ਦੇ ਸੀ ਵੀ ਇਹ ਗੱਲ ਕਿੱਦਾਂ ਕਰਤੀ। ਬੜੇ ਸੋਹਣੇ ਜਵਾਬ ਬਾਈ ਸਤਿਗੁਰ ਸਿੰਘ ਨੇ ਦਿੱਤੇ ਸੀਗੇ। ਉਸ ਤੋਂ ਬਾਅਦ ਸਾਡੀ ਆਡੀਅੰਸ ਦੇ, ਤੁਹਾਡੇ ਭਰਾਵਾਂ ਦੇ ਭਾਈ ਬਹੁਤ ਸਾਰੇ ਮੈਸੇਜ ਆਏ ਕਿ ਦੁਬਾਰਾ ਸਤਿਗੁਰ ਸਿੰਘ ਨਾਲ ਗੱਲਾਂ ਕਰੋ। ਆਪਾਂ ਦੁਬਾਰਾ ਬਹਿ ਗਏ ਹਾਂ ਗੱਲਾਂ ਕਰਨ ਵਾਸਤੇ ਤੇ ਦਸਤਾਰਾਂ ਦੀ ਤੇ ਦਸਤਾਰਾਂ ਵਾਲਿਆਂ ਦੀਆਂ ਗੱਲਾਂ ਹੋਣਗੀਆਂ, ਸੋ ਜੁੜੇ ਰਹੋ ਸਾਡੇ ਨਾਲ। ਸਤਿਗੁਰੂ ਵੀਰੇ, ਸ਼ੁਰੂ ਕਰੀਏ?
ਹਾਂਜੀ ਹਾਂ ਬਾਈ, ਜਮਾ ਓਕੇ।
ਤਿਆਰ ਹੋ? ਸਭ ਤੋਂ ਪਹਿਲਾਂ ਨਾ ਆਪਾਂ ਗੱਲ ਕਰਦੇ ਹਾਂ, ਵੈਸੇ ਅੱਜ ਤੱਕ ਨਾ ਕਦੇ ਕਿਸੇ ਨੇ ਗੱਲ ਕੀਤੀ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਹੁੰਨੇ ਆ ਪਿਸ਼ਾਵਰ ਦਾ ਗਵਰਨਰ ਸਰਦਾਰ Hari Singh Nalwa ਰਿਹਾ, ਜਿਹਦੀ ਧੱਕ ਮਤਲਬ ਪੂਰੇ ਜ਼ੋਰ ਨਾਲ ਪਈ ਹੈ। ਅਮਰੀਕਾ ਦਾ ਵੀ ਜ਼ੋਰ ਲੱਗ ਗਿਆ ਸੀਗਾ, ਉਹ ਮੁੜ ਕੇ ਉਹਨੂੰ ਅਫਗਾਨ ਨੂੰ ਫਤਿਹ ਨਹੀਂ ਸੀ ਕਰ ਸਕੇ। ਤੇ ਇਹ ਸੋਚਿਆ ਕਿਸੇ ਨੇ ਵੀ ਉਸ ਤੋਂ ਬਾਅਦ ਪਿਸ਼ਾਵਰ ਦੇ ਉੱਤੇ ਕੌਣ ਰਿਹਾ? ਮੇਰਾ ਖਿਆਲ ਹੈ ਵੀ ਅਠਾਰਾਂ ਸੌ ਪੈਂਤੀ ਜਾਂ ਸੈਂਤੀ ਦੇ ਵਿੱਚ ਸ਼ਹਾਦਤ ਹੋ ਗਈ ਸੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਗਵਰਨਰੀ ਕਿਹਦੇ ਕੋਲ ਆਈ ਹੈ ਤੇ ਉਹ ਕਿਵੇਂ ਦਾ ਮਾਹੌਲ ਰਿਹਾ ਉੱਥੇ ਫਿਰ?
ਬਹੁਤ ਸੋਹਣਾ ਕੁਐਸਚਨ ਪੁੱਛਿਆ ਜੀ।
ਇਹ ਲੱਗਦਾ ਹੁੰਦਾ ਹੈ ਨਾ ਵੀ ਉਹ ਤੋਂ ਬਾਅਦ ਦੀ ਕੋਈ ਗੱਲ ਨਹੀਂ ਕਰਦਾ।
ਹਾਂਜੀ, ਮੈਨੂੰ ਵੀ ਇਹ ਸੀਗਾ ਜੀ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਵੀ ਜਦੋਂ Hari Singh Nalwa ਦੀ ਸ਼ਹੀਦੀ ਹੋ ਜਾਂਦੀ ਹੈ ਤੇ Maharaja Ranjit Singh ਉਨਤਾਲੀ ਦੇ ਵਿੱਚ ਹਨਾ ਵੀ ਅਕਾਲ ਚਲਾਣਾ ਹੋ ਜਾਂਦਾ, ਕਿਉਂਕਿ ਉਹਨਾਂ ਨੇ ਇਹ ਸੋਚਿਆ ਹੋਇਆ ਸੀਗਾ ਜਦੋਂ ਆਖਰੀ ਸਾਹਾਂ ਤੇ ਵੀ ਹੁੰਦੇ ਨੇ, ਕਹਿੰਦੇ ਹੁੰਦੇ ਨੇ ਵੀ ਇਕਜੁੱਟ ਹੋ ਕੇ ਰਹੋ, ਠੀਕ ਹੈ, ਖਾਲਸਾ ਰਾਜ ਬਹੁਤ ਸਾਲਾਂ 'ਚ ਬਣਿਆ ਵੀ ਇਹਨੂੰ ਤੁਸੀਂ ਜਿਉਂਦਾ ਰੱਖਣਾ ਲੰਮੇ ਸਮੇਂ ਤੱਕ।
ਹਾਂ ਹਾਂ ਹੂੰ ਹੂੰ
ਤਾਂ ਕਰਕੇ ਉਹਨਾਂ ਨੇ ਜਿਹੜੀ ਪਿਸ਼ਾਵਰ ਹੈ, ਪਿਸ਼ਾਵਰ ਵਾਲਾ ਇਲਾਕਾ ਖੈਬਰ ਲੱਗ ਗਿਆ, ਉਧਰੋਂ ਤਾਂ ਹਮਲਾਵਰ ਬਹੁਤ ਜ਼ਿਆਦਾ ਆਉਂਦੇ ਸੀ।
ਹੂੰ ਬਿਲਕੁਲ।
ਉਸ ਜਗ੍ਹਾ ਤੇ ਕੋਈ ਪਰਫੈਕਟ ਕੋਈ ਇਹੋ ਜਿਹਾ ਜਰਨੈਲ ਲਾਉਣਾ ਸੀ ਜਿਹੜੇ ਦਾ ਕੋਈ ਖੌਫ ਹੋਵੇ, ਜਿਹੜੇ ਨੂੰ ਪੂਰੀ ਸੂਝ ਹੋਵੇ, ਉਹਦੇ ਮੇਚ ਦਾ ਹੋਵੇ, ਜਿਹੜਾ ਇਹ ਲੱਗੇ ਵੀ ਹਾਂ Hari Singh Nalwa ਵਾਂਗੂ ਉਹਨਾਂ ਨੂੰ ਰੋਕ ਸਕੇ।
ਹਾਂ, ਇਹ ਉਹਦੇ ਮੇਚ ਦਾ ਹੋਏ ਜਿਹੜਾ। ਹਾਂ ਹੂੰ
ਤਾਂ ਉਹਨਾਂ ਨੂੰ ਆਪਣੇ ਜਿਹੜੇ ਜਰਨੈਲ ਸੀਗੇ ਉਹਨਾਂ ਦੇ ਵਿੱਚੋਂ ਤਾਂ ਕੋਈ ਲੱਭਿਆ ਨਹੀਂ ਸ਼ਾਇਦ, ਜਾਂ ਉਹਨਾਂ ਨੂੰ ਨਹੀਂ ਲੱਗਿਆ ਹੋਣਾ ਹਨਾ ਵੀ ਕੀ ਚੱਕਰ ਸੀਗਾ।
ਹੂੰ ਹੂੰ
ਤਾਂ ਉਹਨਾਂ ਨੇ ਇਟਲੀ ਦਾ ਸੀ ਇੱਕ, ਹਾਂਜੀ ਇਟਲੀ ਦੇ ਇੱਕ ਇਟਲੀ ਦਾ ਸੀ, ਇੱਕ ਫਰਾਂਸ ਦਾ ਸੀ, ਇੱਕ ਦਾ ਨਾਂ ਜਨਰਲ ਬੈਂਤੂਰਾ ਸੀ, ਇੱਕ ਦਾ ਨਾਂ ਅਬੂਤਾ ਬਿਲੇ ਸੀਗਾ।
ਅੱਛਾ, ਜਨਰਲ ਵੈਂਤੂਰਾ ਬਾਰੇ ਤਾਂ ਆਪਾਂ ਸੁਣਦੇ ਹਾਂ ਵੀ ਉਹ ਸਿਖਲਾਈ ਵੀ ਦਿੰਦਾ ਹੁੰਦਾ ਸੀ ਫੌਜਾਂ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਦੋਨੋਂ ਆਏ ਸੀ ਜਦੋਂ ਨਪੋਲੀਅਨ ਵਾਟਰਲੂ ਦੇ ਯੁੱਧ ਵਿੱਚ ਹਾਰ ਗਿਆ ਸੀ, ਉਦੋਂ ਇਹਨਾਂ ਨੂੰ ਸਭ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਸਮੇਂ ਦਾ ਮਹਾਨ ਜਿਹੜਾ ਗ੍ਰੇਟ ਮਹਾਰਾਜਾ ਸੀ, Maharaja Ranjit Singh ਲੱਗਿਆ ਸੀ।
ਹੂੰ
ਇਹ ਆਪਸ ਵਿੱਚ ਚਿੱਠੀ ਪੱਤਰ ਰਾਹੀਂ ਗੱਲਬਾਤ ਵੀ ਕਰਦੇ ਨੇ, ਜਦੋਂ ਮੈਂ ਉਹਨਾਂ ਦੀ ਕਿਤਾਬ ਦੇ ਵਿੱਚ ਪੜ੍ਹਿਆ।
ਹੂੰ ਏਸ਼ੀਆ ਦੀ ਸਭ ਤੋਂ ਵੱਡੀ ਤਾਕਤ।
ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਉਹਨਾਂ ਨੂੰ ਅੰਗਰੇਜ਼ਾਂ ਤੋਂ ਮਹਿਫੂਜ਼ ਰੱਖ ਸਕਦੀ ਸੀ, ਜਿਹੜੀ ਉਹ ਪ੍ਰਾਪਤੀਆਂ ਕਰ ਸਕਦੇ ਸੀ ਹਨਾ। ਉਹਨਾਂ ਨੇ ਵੱਡਾ ਬਣਨਾ ਸੀ, ਜਦੋਂ ਉਹਨਾਂ ਨੇ ਪੜ੍ਹਦੇ ਉਹਨਾਂ ਨੇ ਬਹੁਤ ਵੱਡਾ ਬਣਨਾ ਲਿਖਿਆ ਸੀ ਵੀ ਅਸੀਂ ਕੁਛ ਕਰਕੇ ਦਿਖਾਉਣਾ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਤਾਂ ਉਹਨਾਂ ਲਈ Maharaja Ranjit Singh ਦੀ ਸ਼ਰਨ ਲੈਣੀ, ਉੱਥੇ ਜੌਬ ਕਰਨੀ ਵੱਡੀ ਗੱਲਬਾਤ ਸੀ। ਤਾਂ ਉੱਧਰ ਦੀ ਅਫਗਾਨਿਸਤਾਨ ਹੋ ਕੇ ਉਹ ਆਏ ਸੀਗੇ, ਤਾਂ ਚਲੋ ਛੋਟੀਆਂ-ਮੋਟੀਆਂ ਸੇਵਾਵਾਂ ਕਰਦੇ ਰਹੇ ਹਨਾ।
ਹੂੰ
ਫਿਰ ਉਦੋਂ ਬਾਅਦ Maharaja Ranjit Singh ਨੇ ਲੱਗਿਆ ਵੀ ਇਹ ਬੰਦਾ ਜਿਹੜਾ ਅਬੂਤਾ ਵਿਲਿਆ ਪਰਫੈਕਟ ਹੈ, ਫਿਰ ਉਹਨੂੰ ਗਵਰਨਰ ਲਾਤਾ ਸੀ ਪਿਸ਼ਾਵਰ ਦਾ ਮਹਾਰਾਜਾ ਰਣਜੀਤ ਅਬੂਤਾ ਵਿਲੇ ਸੀ।
ਹੂੰ ਕੀ ਕੀ ਨਾਂ ਸੀ ਮਾੜਾ ਜਿਹਾ ਸਮਾਰ ਕੇ ਦੱਸਿਓ
ਇਹਨੂੰ ਅਬੂ ਤਵੇਲਾ ਵੀ ਕਹਿ ਦਿੰਦੇ ਸੀ ਉੱਥੋਂ ਦੇ ਪਿਸ਼ਾਵਰ ਦੇ ਜਿਹੜੇ ਆਮ ਲੋਕ ਸੀ।
ਉੱਥੋਂ ਦੀ ਭਾਸ਼ਾ 'ਚ।
ਹਾਂ, ਅਬੂ ਤਵੇਲਾ ਮਤਲਬ ਅਬੂ ਤਵੇਲਾ ਸੌਖਾ ਬੋਲਿਆ ਜਾਂਦਾ ਸਾਡੀ ਭਾਸ਼ਾ ਦੇ ਵਿੱਚ ਹਨਾ, ਉਹਨਾਂ ਦੀ ਇਟਲੀ ਦੀ ਭਾਸ਼ਾ ਦੇ ਵਿੱਚ ਇਹ ਬੋਲਿਆ ਜਾਂਦਾ ਉਹ ਅਬੂਤਾ ਵਿਲੇ ਸਹੀ ਹਨਾ।
ਓਕੇ। ਹੂੰ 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 ਹੂੰ
ਇੱਕ ਜਦੋਂ ਉਹਨਾਂ ਨੂੰ ਗਵਰਨਰ ਲਾਇਆ ਗਿਆ, ਉਹ ਪਿਸ਼ਾਵਰ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਨਾ ਲੱਕੜ ਦੇ ਵੱਡੇ ਵੱਡੇ ਖੰਭੇ ਤਿਆਰ ਕਰਵਾ ਕੇ ਸਲੀਬ ਟਾਈਪ ਉਹ ਭੇਜਤੇ ਨਾਲ ਰੱਸੇ।
ਹੂੰ ਹੂੰ ਸੂਲੀ ਟੰਗਣ ਵਾਸਤੇ ਹੁੰਦੇ ਜਿਹੜੇ।
ਹਾਂ ਹਾਂ ਹਾਂ, ਉਹ ਭੇਜਤੇ।
ਹੂੰ
ਹੁਣ ਲੋਕਾਂ ਨੂੰ ਨਹੀਂ ਪਤਾ ਸੀ ਵੀ ਸਲੀਬ ਤਿਆਰ ਕੀਤੀ ਹੈ, ਕੀ ਚੀਜ਼ ਹੈ ਇਹ।
ਨਹੀਂ, Maharaja Ranjit Singh ਦੇ ਰਾਜ ਦੇ ਵਿੱਚ ਤਾਂ ਕਹਿੰਦੇ ਆ ਵੀ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ ਹੈਗੀ।
ਉਹ Maharaja Ranjit Singh ਦਾ ਰਾਜ ਲਾਹੌਰ ਦੀਆਂ ਗੱਲਾਂ ਨਹੀਂ ਉਹ। ਹੁਣ ਉਹ ਜਿਹੋ ਜਿਹੇ ਉਹੇ ਜਿਹੇ ਥਾਵੇਂ ਜੇ ਫਾਂਸੀ ਨਹੀਂ ਦੇਣਗੇ, ਉਹੇ ਜਿਹੇ ਥਾਵੇਂ ਤਾਂ ਰਾਜ ਹੋ ਹੀ ਨਹੀਂ ਸਕਦਾ। ਉਹ ਤਾਂ ਉਹਦੀ ਗੱਲ ਮੈਂ ਤੁਹਾਨੂੰ ਦੱਸਦਾ, ਉਹਨੇ ਆਪਦੇ ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਜਿਹਦੇ ਵਿੱਚ ਆਪਾਂ ਇਹ ਚੀਜ਼ਾਂ ਪੜ੍ਹ ਰਹੇ ਹਾਂ।
ਅੱਛਾ,
ਆਪਾਂ ਕਿਤਾਬ ਦਾ ਜਿਹੜਾ ਟਾਈਟਲ ਵੀ ਮੈਂਸ਼ਨ ਕਰਾਂਗੇ ਇਹਦੇ ਉੱਪਰ, ਹਨਾ।
ਹਾਂ, ਇਹਦਾ ਸੋਰਸ ਦੇ ਦਿਓ, ਕਿਉਂਕਿ ਨਾ ਬਹੁਤ ਸਾਰੇ ਸਰੋਤੇ ਪੜ੍ਹੇ ਲਿਖੇ ਆ, ਚਲੋ ਕਹਿਣੀ ਵੀ ਚਾਹੀਦੀ ਹੈ ਗੱਲ ਇਹ।
ਹਾਂ ਹਾਂਜੀ
ਇਹ ਕਹਿੰਦੇ ਹੁੰਦੇ ਆ ਵੀ ਸਾਨੂੰ ਤੁਸੀਂ ਸੋਰਸ ਆਫ ਇਨਫੋਰਮੇਸ਼ਨ ਦੱਸੋ ਕੀ ਹੈ, ਹੈਨਾ।
ਹਾਂਜੀ ਹਾਂਜੀ ਆਪਾਂ ਸੋਰਸ ਦੇਵਾਂਗੇ ਬਕਾਇਦਾ, ਜਿਨ੍ਹਾਂ ਨੂੰ ਪੀਡੀਐਫ ਚਾਹੀਦੀ ਹੋਈ ਉਹ ਵੀ ਪ੍ਰੋਵਾਈਡ ਕਰਵਾਵਾਂਗੇ, ਕਿਤਾਬ ਦਾ ਟਾਈਟਲ ਦੇਵਾਂਗੇ, ਕਿਹਨੇ ਲਿਖੀ ਸਾਰਾ, ਜਿਹਦੇ ਵਿੱਚ ਇਹ ਗੱਲਾਂ।
ਹੂੰ ਕਮੈਂਟ ਕਰ ਦਿਓ ਜਿਹਨੂੰ ਵੀ ਕਿਸੇ ਨੂੰ ਮਤਲਬ ਉਹ ਚਾਹੀਦਾ ਹੋਏ ਨਾ, ਤੁਸੀਂ ਕਮੈਂਟ ਕਰ ਦਿਓ, ਤੁਹਾਨੂੰ ਬਾਈ ਸਤਿਗੁਰੂ ਹੋਰੀ ਪੀਡੀਐਫ ਭੇਜ ਦੇਣਗੇ।
ਹਾਂ, ਉਹਦੇ ਵਿੱਚ ਹਾਂ ਉਹਦੇ ਵਿੱਚ ਇਹ ਬੰਦਾ ਅਬੂਤਾ ਵਿਲੇ ਖੁਦ ਲਿਖਦਾ ਹੈ, ਕਹਿੰਦਾ ਜਦੋਂ ਮੈਂ ਪਹਿਲੀ ਵਾਰ ਖੈਬਰ ਦਾ ਰਸਤੇ ਦੇ ਦਰਸ਼ਨ ਕੀਤੇ, ਉੱਥੇ ਉਹ ਡਾਕੂਆਂ ਦਾ, ਉਹ ਖੰਖਾਰ ਲੋਕਾਂ ਦਾ, ਹਮਲਾਵਰਾਂ ਦਾ, ਮੌਤ ਦਾ ਆਪਾਂ ਕਹਿੰਦੇ ਰਾਹ ਸੀ ਇੱਕ, ਕਹਿੰਦਾ ਮੈਨੂੰ ਬੁਖਾਰ ਚੜ ਗਿਆ ਸੀ। ਉਹ ਖੁਦ ਲਿਖਦਾ ਕਿਤਾਬ ਦੇ ਵਿੱਚ।
ਅਬੂ ਤਾਵੀਲੇ ਕਹਿੰਦਾ
ਹਾਂ, ਕਹਿੰਦਾ ਮੈਨੂੰ ਬੁਖਾਰ ਚੜ ਗਿਆ ਸੀ ਉਹ ਰਸਤੇ ਨੂੰ ਦੇਖ ਕੇ।
ਜਿਹੜੇ ਰਾਜਸਥਾਨੀਓਂ Hari Singh Nalwa ਰਾਜ ਕਰਕੇ ਗਿਆ।
ਹਾਂ, ਜਦੋਂ ਅਸੀਂ ਉਹਨਾਂ ਦੀ ਇਹ ਗੱਲ ਪੜ੍ਹੀ, ਮੈਂ Hari Singh ਨਲਵੇ ਦਾ ਜਿਹੜੀ ਸ਼ਖਸੀਅਤ ਮੇਰੀ ਨਜ਼ਰ 'ਚ ਹੋਰ ਜ਼ਿਆਦਾ ਉੱਚੀ ਹੋ ਗਈ, ਮੇਰੀ ਹੀ ਨਹੀਂ ਸਾਰੇ ਪੰਜਾਬੀਆਂ ਦੀ ਨਜ਼ਰ 'ਚ ਹੋਰ ਉੱਚੀ ਹੋ ਗਈ, ਵੀ ਉੱਥੇ ਜਾ ਕੇ ਮੰਜਾ ਡਾਹ ਕੇ ਬੈਠਣਾ, ਨਾਕਾ ਲਾ ਕੇ ਬੈਠਣਾ Hari Singh Nalwa ਨੇ, ਜਿੱਥੇ ਮੌਤ ਦੇ ਰਾਹ ਨੇ।
ਹੂੰ ਵੀ ਐਵੇਂ ਨਹੀਂ ਸੀ ਗੱਲਾਂ ਹੁੰਦੀਆਂ, ਮਤਲਬ ਜਿੱਥੇ ਜਾਣ ਲੱਗਿਆ ਬਾਕੀਆਂ ਨੂੰ ਬੁਖਾਰ ਚੜ ਜਾਂਦੇ ਸੀ।
ਆਪਾਂ ਨੇ ਕਿਹਾ ਨਹੀਂ ਸੀ ਨਾ Purana Punjab 'ਚ ਵੀ,
ਜਦੋਂ Hari Singh Nalwa ਸੀ ਭੁੱਕਿਆ, ਕਿਲੇ ਹਿੱਲ ਗਏ ਸੀ ਕਾਬਲ ਕੰਧਾਰ ਦੇ।
ਗੱਲ ਇਹ ਮਤਲਬ ਆਪਣੇ ਮੂੰਹੋਂ ਮੰਨਦੇ ਆ ਉਹ, ਹਨਾ, ਇਸ ਬੁੱਕ ਦੇ ਵਿੱਚ ਵੀ ਇਸ ਵਾਕਈ ਯਾਰ ਮੈਨੂੰ ਤਾਂ ਬੁਖਾਰ ਚੜ ਗਿਆ ਉੱਥੇ ਜਾ ਕੇ ਜਿੱਥੇ ਉਹ ਬੰਦਾ ਰਾਜ ਕਰਕੇ ਗਿਆ।
ਤਾਂ ਹੁਣ ਉਹ ਚੀਜ਼ ਸੀਗੀ ਵੀ ਉਹ। ਹਾਂਜੀ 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 ਫਿਰ ਉਹਨੇ ਜਦੋਂ ਖੰਭੇ ਭੇਜੇ ਖੰਭੇ ਭੇਜੇ ਰੱਸੇ ਭੇਜੇ, ਤਾਂ ਉੱਥੋਂ ਦੀ ਜਿਹੜੀ ਆਮ ਜਨਤਾ ਸੀ ਉਹ ਹੱਸੀ ਲੋਕ ਵੀ ਇੱਥੇ ਤਾਂ ਬੰਦੂਕਾਂ ਤਲਵਾਰਾਂ ਕਿਸੇ ਵੱਡੀ ਸੈਨਾ ਦੀ ਉਹਦੀ ਜ਼ਰੂਰਤ ਹੈ, ਇਹੀ ਜਿਹੀ ਜਗ੍ਹਾ ਇਹ, ਤੁਸੀਂ ਇੱਥੇ ਰੱਸੇ ਭੇਜ ਤੇ ਰੱਸਿਆਂ ਨਾਲ ਕੀ ਹੋਊਗਾ।
ਹੂੰ ਹੂੰ ਹੂੰ
ਕਹਿੰਦੇ ਜਦੋਂ ਉਹ ਗਿਆ, ਅਗਲੇ ਦਿਨ ਗਿਆ, ਜਦੋਂ ਉਹ ਕਿਤਾਬ 'ਚ ਉਵੇਂ ਲਿਖੀ ਆ ਸਾਰੀਆਂ ਚੀਜ਼ਾਂ ਕੱਲੀ ਕੱਲੀ ਜਿਹੜੀ ਮੈਂ ਲਾਈਨ ਬੋਲ ਰਿਹਾ ਉਹ 'ਚ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਮੈਂ ਆਪਣੇ ਕੋਲੋਂ ਕੋਈ ਵੀ ਚੀਜ਼ ਨਹੀਂ ਬੋਲ ਰਿਹਾ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਜਦੋਂ ਉਹ ਗਿਆ, ਉਹਨੇ ਜਾਣ ਸਾਰ ਪੰਜਾਹ ਬੰਦੇ ਟੰਗ ਤੇ ਸੂਲੀ ਤੇ ਅੱਡ ਅੱਡ, ਜਿਹੜੇ ਉੱਥੋਂ ਦੇ ਲੋਕ ਸੀ ਉਹਨਾਂ ਨੇ ਦੰਦਾਂ ਥੱਲੇ ਉਂਗਲਾਂ ਲੈ ਲਈਆਂ ਵੀ ਕਮਾਲ ਕਰਤੀ ਯਾਰ।
ਖੌਫ ਹੋ ਗਿਆ ਉਹਦਾ।
ਹਾਂ, ਖੌਫ ਹੋ ਗਿਆ। ਤੇ ਉੱਥੋਂ ਦਾ ਮੈਂ ਇਹ ਵੀ ਸੁਣਿਆ ਵੀ ਜਿਹੜੇ ਕਬੀਲੇ ਸੀਗੇ ਬਣੇ ਹੋਏ, ਕਬੀਲਿਆਂ ਦੇ ਲੋਕਾਂ ਨੇ ਵੀ ਉਹਦੇ ਨਾਲ ਇਹ ਸਮਝੌਤਾ ਕਰ ਲਿਆ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਪੰਜਾਹ ਡਾਕੂਆਂ ਦੇ ਸਿਰ ਵੱਢ ਕੇ ਦੇਵਾਂਗੇ ਤੁਹਾਨੂੰ।
ਹੂੰ
ਉਹਨੇ ਤਾਂ ਕਰੀ ਕਰਿਆ ਸੀ ਇਹ ਕੰਮ।
ਅੱਛਾ, ਠੀਕ ਹੈ।
ਹਾਂ, ਉਹ ਵੀ ਲਿਖਿਆ ਹੋਇਆ ਉਹ ਕਿਤਾਬ ਦੇ ਵਿੱਚ ਵੀ ਕਬੀਲੇ ਦਾ ਜਿਹੜਾ ਮੁਖੀ ਸੀ ਉਹ ਵੀ ਇੰਨਾ ਜ਼ਿਆਦਾ ਹੌਸਲੇ 'ਚ ਆ ਗਿਆ ਸੀ ਵੀ ਅਸੀਂ ਵੱਢ ਕੇ ਦਿਆ ਕਰਾਂਗੇ ਡਾਕੂਆਂ ਦੇ ਸਿਰ।
ਹੂੰ
ਉਹਦਾ ਤਾਂ ਇਹ ਲਿਖੀ ਹੋਇਆ ਉਹਦੇ ਵਿੱਚ ਤਾਂ ਵੀ ਐਂ ਕਰਕੇ ਵੀ ਜੇ ਕੋਈ ਅਪਰਾਧ ਕਰੂਗਾ ਇੱਕ ਸਿਰ ਲਊਂਗਾ ਮੈਂ ਤਾਂ ਉਹਦੇ ਬਦਲੇ।
ਹੂੰ
ਅਬੂਤਾ ਵੇਲੇ ਨੇ ਤਾਂ ਇਹ ਚੀਜ਼ ਕਹਿਤੀ ਸੀ।
ਅੱਛਾ।
ਹਾਂ, ਹੋਰ ਇੱਕ ਚੀਜ਼ ਹੋਰ ਜਿਹੜੀ ਜੁੜੀ ਹੋਈ ਹੈ ਜਿਹੜੀ ਮੈਨੂੰ ਵਧੀਆ ਲੱਗੀ ਵੀ ਜੇ ਜਵਾਕ ਰਿਹਾੜ ਕਰਦੇ, ਸੌਦੇ ਨਾ ਲਾ ਲਓ ਜਾਂ ਕਿਸੇ ਗੱਲੋਂ ਕੋਈ ਤੰਗ ਕਰਦੇ, ਤਾਂ ਮਾਮਾ ਜਾਂ ਪੇਰੈਂਟਸ ਕਹਿ ਦਿੰਦੇ ਜਵਾਕਾਂ ਨੂੰ ਵੀ ਅਬੂਤਾ ਵੇਲੇ ਨੂੰ ਬੁਲਾਈਏ, ਅੱਬੂ ਤਵੇਲੇ ਨੂੰ ਬੁਲਾਈਏ, ਤੇ ਕਹੋਗੇ ਕਿ ਨਾ ਬੁਲਾਈਏ ਉਹਨੂੰ, ਹਨਾ, ਮਤਲਬ ਇੰਨੀ ਜ਼ਿਆਦਾ।
ਹੂੰ ਹੂੰ ਅੱਛਾ, ਅਬ ਹਾਂ, ਮਤਲਬ ਇਹ ਗੱਲ ਉਦੋਂ ਵੀ ਕਹਿੰਦੇ ਹੁੰਦੇ ਜਦੋਂ Hari Singh Nalwa ਹੁੰਦਾ ਸੀ, ਹਨਾ, ਉਦੋਂ ਕਹਿੰਦੇ ਸੀ ਵੀ ਹਰੀਆ ਰਾਗਲੇ ਉਹ ਆਜੂਗਾ, ਨਹੀਂ ਜਵਾਕਾਂ ਨੂੰ ਸਵਾਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ ਹਰੀਆ ਰੰਗ ਲਿਆ। ਹਾਂਜੀ ਹਾਂ, ਉਹ ਤਾਂ ਜਦੋਂ ਥੋੜੇ ਜਿਹੇ ਚਿਰ 'ਚ ਹੀ ਉਹਨੇ ਇੰਨਾ ਜ਼ਿਆਦਾ ਮਤਲਬ ਆਪਣਾ ਧਾਕ ਬਣਾ ਲਈ ਉੱਥੇ। ਕਹਿੰਦੇ ਵੀ ਜਿਹੜੀਆਂ ਜਿਹੜੀਆਂ ਉਹ ਪਹਾੜਾਂ ਦੀਆਂ ਕੰਧਰਾਂ ਗੁਫਾਵਾਂ 'ਚ ਉਹ ਉੱਥੇ ਰਹਿੰਦੇ ਹੁੰਦੇ, ਜਿਹੜੇ ਉਹਨਾਂ ਨੇ ਬਣਾਏ ਹੋਏ ਸੀ ਆਪਣੇ ਅੱਡੇ, ਉਹਦੇ ਵਿੱਚ ਲਿਖਿਆ, ਕਹਿੰਦੇ ਨਿਕਲਣੋਂ ਹੀ ਹਟ ਗਏ ਸੀ ਉਹਦੇ ਵਿੱਚੋਂ। ਕਹਿੰਦੇ ਪਹਿਲਾਂ ਬੰਦਾ ਮਾਰਦੇ ਹੁੰਦੇ, ਫਿਰ ਖਰਗੋਸ਼ ਨੂੰ ਮਾਰਨ ਵਾਸਤੇ ਵੀ ਨਹੀਂ ਨਿਕਲੇ ਕਹਿੰਦੇ ਉਹ।
ਵੀ ਇੰਨਾ ਜ਼ਿਆਦਾ ਉਹ ਬੰਦ ਹੀ ਕਰਤੇ ਉੱਥੇ, ਇੰਨੀ ਜ਼ਿਆਦਾ ਉਹਨਾਂ ਦੀ ਦਹਿਸ਼ਤ ਪੈ ਗਈ ਉਹ ਚੀਜ਼ ਦੇ ਵਿੱਚ।
ਅੱਛਾ। ਹੂੰ ਹੂੰ
ਵੀ ਉਦੋਂ ਬਾਅਦ ਜਦੋਂ ਮਹਾਰਾਜਾ ਸ਼ੇਰ ਸਿੰਘ ਦੀ ਮੌਤ ਹੋਈ ਹੈ, ਰਾਜਾ ਰਣਜੀਤ, ਹਾਂਜੀ ਹਾਂਜੀ, ਸ਼ੇਰ ਸਿੰਘ ਜੀ ਜਦੋਂ ਉਹਨਾਂ ਦੀ ਡੈਥ ਹੋਈ ਹੈ, ਉਹਨੂੰ ਪਤਾ ਲੱਗਿਆ ਵੀ ਕਤਲੋਗਾਰਤ ਹੋਣ ਲੱਗੀ, ਖੜਕ ਸਿੰਘ ਦਾ ਕਤਲ ਹੋ ਗਿਆ, ਕੰਬਰ ਨੌਨਿਹਾਲ ਸਿੰਘ ਦਾ ਕਤਲ ਹੋ ਗਿਆ, ਸ਼ੇਰ ਸਿੰਘ ਦਾ, ਹਨਾ।
Maharaja Ranjit Singh ਦਾ ਪੁੱਤਰਾ। ਹੂੰ ਹੂੰ ਹੂੰ
ਉਹਨੂੰ ਪਤਾ ਲੱਗਿਆ ਵੀ ਹੁਣ ਜਿਹੜਾ ਡੋਗਰਿਆਂ ਦੀਆਂ ਚਾਲਾਂ ਚੱਲਣੀਆਂ ਸ਼ੁਰੂ ਕਰਤੀਆਂ, ਹੁਣ ਰਾਜ ਜਿਹੜਾ ਅੰਗਰੇਜ਼ਾਂ ਦੇ ਹੱਥ 'ਚ ਚਲਿਆ ਜਾਊਗਾ।
ਹੂੰ ਡਮਾਡੋਲ ਹੋਊਗਾ ਕੰਮ।
ਅੰਗਰੇਜ਼ਾਂ ਦੇ ਤਾਂ ਉਹ ਪਹਿਲੇ ਹੀ ਐਂਟੀ ਹੋ ਕੇ ਲੜਦਾ ਆਇਆ ਸੀ ਨਪੋਲੀਅਨ ਦੇ ਨਾਲ, ਹਨਾ।
ਹੂੰ ਹੂੰ ਹੂੰ
ਫਿਰ ਉਹ ਚੁੱਪ ਕਰਕੇ ਉਹ ਸਾਰਾ ਕੁਝ ਛੱਡ ਛਡਾ ਕੇ ਆਪਦੇ ਇਟਲੀ ਨੂੰ ਪਰਤ ਗਿਆ।
ਅੱਛਾ, ਫਿਰ ਉਹ ਚਲਾ ਗਿਆ ਸੀ ਵਾਪਸ ਇਟਲੀ।
ਹਾਂ, ਇਟਲੀ ਨੂੰ ਆਪਦਾ ਵਗ ਗਿਆ। ਉਹਦੇ ਵਿੱਚ ਇਹ ਲਿਖਿਆ ਹੋਇਆ ਕਦੋਂ ਲੱਗਿਆ, ਕਿੱਥੋਂ ਆਇਆ, ਕਿਵੇਂ ਆਇਆ, Maharaja Ranjit Singh ਦਾ ਚਿਹਰਾ ਕਿਵੇਂ ਦੇਖਿਆ, ਕਿਵੇਂ ਉਹਨਾਂ ਦੀ ਮੌਤ ਹੋਈ, ਉਹ ਸਾਰਾ ਉਹਨੇ ਅੱਖੀਂ ਦੇਖਿਆ, ਸਾਰਾ ਕੁਝ ਉਹ 'ਚ ਲਿਖਿਆ ਹੋਇਆ।
ਹੂੰ
ਜਿਵੇਂ ਕਈ ਸਰੋਤਿਆਂ ਨੂੰ ਇਹ ਚੀਜ਼ ਵੀ ਹੁੰਦਾ ਵੀ Maharaja Ranjit Singh ਦੀ ਮੌਤ ਕਿੱਦਾਂ ਹੋਈ, ਹਨਾ। ਉਸ
ਉਹਦੇ ਬਾਰੇ ਤਾਂ ਪਹਿਲਾਂ ਵੀ ਖੈਰ ਆਪਾਂ ਬੜੇ ਨਿਖੇੜ ਕੇ ਗੱਲ ਕੀਤੀ ਆ ਵੀ ਕਹਿੰਦੇ ਹੁੰਦੇ ਵੀ ਜ਼ਹਿਰ ਦੇ ਕੇ ਹੋਈ ਹੈ, ਤੇ ਇਹ ਕੀ ਲਿਖਦਾ ਉਹਦੇ ਬਾਰੇ?
ਹਾਂਜੀ, ਤਾਂ ਇਹਦੇ ਵਿੱਚ ਸਤਾਈ ਪੰਨੇ ਤੇ ਲਿਖਿਆ ਹੋਇਆ ਉਹਨੇ, ਕਹਿੰਦਾ ਵੀ Maharaja Ranjit Singh ਸੀ ਜਿਹੜੇ ਉਹ ਯੂਰਪੀਅਨ ਡਾਕਟਰਾਂ ਤੋਂ ਕੋਈ ਦਵਾਈ ਨਹੀਂ ਸੀ ਲੈਂਦੇ ਹੁੰਦੇ, ਉਹ ਤਾਂ ਸਿਰਫ ਆਪਣਾ ਦੇਸੀ ਇਲਾਜ ਕਰਾਉਂਦੇ ਹੁੰਦੇ ਸੀ। ਉਹਨੇ
ਮੈਂ ਇਹ ਗੱਲ ਫਿਰ ਉਹਨੇ ਰੱਦ ਕਰਤੀ ਕਿ Maharaja Ranjit Singh ਨੇ ਕਿਸੇ ਵੀ ਅੰਗਰੇਜ਼ੀ ਡਾਕਟਰ ਤੋਂ ਇਲਾਜ ਨਹੀਂ ਕਰਾਇਆ।
ਨਾ ਜੀ, ਉਹ ਕਹਿੰਦੇ ਵੀ ਕਿਸੇ ਤੋਂ ਨਹੀਂ ਕਰਵਾਇਆ ਹੈਗਾ, ਉਹ ਸਿਰਫ ਆਪਣੀ ਦੇਸੀ ਦਵਾਈ ਲੈਂਦੇ ਹੁੰਦੇ ਸੀ, ਕਿਉਂਕਿ ਉਹ ਉਹਨਾਂ ਦੀ ਆਪਦੀ ਡਾਇਰੀ ਤੋਂ ਤਿਆਰ ਕੀਤੀ ਹੋਈ ਕਿਤਾਬ ਹੈ ਉਹ, ਉਹਨਾਂ ਦੀ ਅਗਲੀ ਪੀੜ੍ਹੀ ਨੇ।
ਓਕੇ, ਇਹ ਅਬੂ ਤਵੇਲੇ ਦੀ।
ਹਾਂਜੀ ਹਾਂਜੀ, ਉਹਨਾਂ ਨੇ ਆਪ ਡਾਇਰੀ ਲਿਖੀ ਸੀ, ਉਹਨਾਂ ਦੇ ਉਦੋਂ ਤਿਆਰ ਕੀਤੀ ਹੋਈ ਸੀ। ਤੇ Maharaja Ranjit Singh ਦੇ ਕਿੰਨਾ ਨੇੜੇ ਸੀ ਆਪਾਂ ਨੂੰ ਇਹ ਪਤਾ ਲੱਗਦਾ ਵੀ ਐਡੀ ਵੱਡੀ ਜਗ੍ਹਾ ਤੇ ਉਹਨਾਂ ਨੂੰ ਲਾਉਣਾ।
ਹੂੰ ਹਾਂ, ਤਾਂ ਹੀ ਉਹ ਏਡੇ ਵੱਡੇ ਥਾਂ ਤੇ ਅਪਾਇੰਟ ਕੀਤਾ ਉਹਨੂੰ।
ਹਾਂਜੀ ਹਾਂਜੀ, ਜੇ ਬੁਰਸ਼ਾਗਰਦੀ ਨਾ ਹੁੰਦੀ ਖਾਲਸਾ ਰਾਜ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਪਿਸ਼ਾਵਰ ਤੱਕ ਜਿਹੜਾ ਉਹ ਮਾਰ ਕਰ ਸਕਦਾ ਸੀ ਬੰਦਾ।
ਹੂੰ ਹੂੰ
ਬਹੁਤ ਸਾਰੇ ਨੇ, ਜਿਵੇਂ ਅੱਗੇ ਆਪਾਂ ਮੁਦਕੀ ਦੀਆਂ, ਸਭਰਾਉਂ ਦੀਆਂ ਇਹ ਜੰਗਾਂ ਪੜ੍ਹਦੇ ਹਾਂ ਆਪਾਂ, ਸ਼ੇਰ ਸਿੰਘ ਦਾ ਪਹਿਲਾਂ ਵੀ ਜ਼ਿਕਰ ਕਰਿਆ ਹੋਇਆ, ਇਹ ਸ਼ੇਰ ਸਿੰਘ ਹੋਰ ਸੀਗੇ ਤੇ ਉਹਨਾਂ ਦਾ ਜ਼ਿਕਰ ਕਰਿਆ ਹੋਇਆ।
ਹੂੰ
ਜਿਵੇਂ ਆਪਾਂ ਉਹ ਜਦੋਂ ਇਲਾਹੀ ਬਖਸ਼ ਕਮਾਦ 'ਚ ਤੋਪਾਂ ਚਲਾਈ ਜਾਂਦਾ ਸੀ, ਉਹਦਾ ਦਿਲ ਟੁੱਟ ਗਿਆ ਸੀ ਵੀ ਛੱਡ ਯਾਰ ਪਰਾਂ, ਆਪਣੇ ਹੀ ਕੰਮ ਖਰਾਬ ਹੋਣ ਲੱਗ ਰਿਹਾ, ਹੁਣ ਲੜ ਕੇ ਕੀ ਕਰਨਾ, ਐਂ ਉਹਨੂੰ ਵੀ ਲੱਗਿਆ, ਤਾਂ ਕਰਕੇ ਉਹ ਚਲਿਆ ਗਿਆ।
ਹੂੰ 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 ਫਿਰ ਉਹ ਤਾਂ ਛੱਡ ਕੇ ਚਲਾ ਗਿਆ।
ਹਾਂਜੀ, ਬਾਕੀ ਹੋਰ ਵੀ ਬਹੁਤ ਕੁਝ ਲਿਖਿਆ ਹੋਇਆ ਕਿਤਾਬ ਦੇ ਵਿੱਚ ਸਕਦੇ ਨੇ।
ਦੋਸਤੋ, ਤੁਸੀਂ ਉਹ ਸਾਰੀ ਡਿਟੇਲ ਜਿਹੜੀ ਆ ਜਾਣ ਸਕਦੇ ਹੋ ਤੇ ਪੀਡੀਐਫ ਤੁਹਾਨੂੰ ਬਾਈ ਸਤਿਗੁਰੂ ਹੋਰੀ ਭੇਜ ਦੇਣਗੇ। ਜੇਕਰ ਕਿਸੇ ਨੂੰ ਚਾਹੀਦੀ ਹੈ ਕਮੈਂਟ ਦੇ ਵਿੱਚ ਆਪਣਾ ਫੋਨ ਨੰਬਰ ਪਾ ਦਿਓ ਤੇ ਤੁਹਾਨੂੰ ਪੀਡੀਐਫ ਭੇਜ ਦਾਂਗੇ ਅਸੀਂ। ਇੱਕ ਗੱਲ ਤੁਸੀਂ ਪੁਰਾਣੇ ਪੰਜਾਬ ਦੇ ਵਿੱਚ ਕੀਤੀ ਹੋਈ ਹੈ, ਜਿੱਥੇ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ,
ਕੁੜੀਆਂ ਸੀ ਕਹਿੰਦੇ ਉੱਥੇ ਸੇਫ ਹੁੰਦੀਆਂ, ਜਿੱਥੋਂ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ।
ਇਹ ਕਿੱਥੇ ਰਿਲੇਟ ਕਰਦੀ ਹੈ ਗੱਲ?
ਵੈਸੇ ਤਾਂ ਇਹ ਦੇਖੋ ਉਹ ਜ਼ਮਾਨੇ ਦੇ ਜਾਂ ਅੱਜ ਵੀ ਜਿਹੜੇ ਕੁੜੀਆਂ ਦੀ ਰਿਸਪੈਕਟ ਕਰਦੇ ਆ ਜਾਂ ਜਿਵੇਂ ਕੁੜੀਆਂ ਬਚਾਈਆਂ ਪੁਰਾਣੇ ਜ਼ਮਾਨਿਆਂ 'ਚ ਨਾ, ਉਹਨਾਂ ਨੂੰ ਸਾਰਿਆਂ ਨੂੰ ਇਹ ਡੈਡੀਕੇਟ ਆਪਾਂ ਕਹਿ ਸਕਦੇ ਹਾਂ।
ਹੂੰ
ਪਰ ਜਿੱਥੋਂ ਮੈਨੂੰ ਮੈਨੂੰ ਛੂਹੀ ਇਹ ਕਹਾਣੀ, ਮੈਂ ਪੜ੍ਹ ਰਿਹਾ ਸੀ ਦੋ ਯਾਦਗਰੀ ਆਂਸੂ, ਮਤਲਬ ਦੋ ਯਾਦਗਰੀ ਹੰਝੂ ਕਹਾਣੀ ਗੁਰਬਖਸ਼ ਸਿੰਘ ਪ੍ਰੀਤਲੜੀ ਦੀ।
ਠੀਕ ਹੈ। ਅੱਛਾ।
ਉਹ ਕਹਾਣੀ ਮੈਨੂੰ ਬਹੁਤ ਦਿਲ ਨੂੰ ਛੂਹ ਗਈ ਮੇਰੇ ਉਹ ਕਹਾਣੀ, ਜਦੋਂ ਮੈਂ ਬਾਰ-ਬਾਰ ਪੜ੍ਹੀ, ਉਹ ਕਈ ਵਾਰ ਪੜ੍ਹੀ ਉਹ ਕਹਾਣੀ।
ਹੂੰ
ਮੈਂ ਦਰਸ਼ਕਾਂ ਨੂੰ ਕਹਿਣਾ ਵੀ ਉਹ ਕਹਾਣੀ ਜ਼ਰੂਰ ਪੜ੍ਹਨ।
ਹੂੰ
ਦੋ ਯਾਦ ਹਾਂ ਦੋ ਯਾਦਗਰੀ ਆਂਸੂ ਕਹਾਣੀ ਦਾ ਨਾਂ ਆ, ਇਹ ਉੱਨੀ ਸੌ ਸੰਤਾਲੀ ਨਾਲ ਸੰਬੰਧਿਤ ਹੈ।
ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਹੈ। ਹੂੰ ਹੂੰ
ਤਾਂ ਇੱਕ ਨਾ ਬੋਰਡਿੰਗ ਹਾਊਸ ਦੇ ਵਿੱਚੋਂ ਕੁੜੀਆਂ ਸੀ ਕੁਛ, ਤਾਂ ਕੁਛ ਮੁੰਡਿਆਂ ਨੇ ਰਾਏ ਕੀਤੀ ਵੀ ਆਪਾਂ ਉਹਨਾਂ ਨੂੰ ਖੁਆਰ ਕਰਨਾ, ਉੱਥੋਂ ਚੱਕਣਾ ਜਦੋਂ ਨਿਕਲਣਗੀਆਂ ਆਪਾਂ। ਤਾਂ ਉਹਨਾਂ ਦੇ ਵਿੱਚ ਇੱਕ ਸਰਦਾਰ ਮੁੰਡਾ ਵੀ ਸੀਗਾ।
ਹੂੰ
ਉਹ ਜਦੋਂ ਉਹ ਅੱਡ ਅੱਡ ਚੱਕ ਲਈਆਂ ਉਹਨਾਂ ਨੇ, ਤਾਂ ਉਹ ਮੁੰਡੇ ਦੇ ਹੱਥ ਵੀ ਇੱਕ ਕੁੜੀ ਆ ਗਈ ਸਰਦਾਰ ਮੁੰਡੇ ਦੇ।
ਹੂੰ ਹੂੰ ਹੂੰ
ਤਾਂ ਉਹਨੇ ਉਹਦਾ ਮਤਲਬ ਇਹ ਹੈ ਹੀ ਨਹੀਂ ਸੀ, ਉਹਦਾ ਮਤਲਬ ਉਹਦੇ ਮਨ 'ਚ ਸੀ ਮੈਂ ਇਹਨੂੰ ਬਚਾ ਕੇ ਆਪਦੇ ਇਹਦੇ ਮਾਂ-ਬਾਪ।
ਜਦ ਕਿ ਉਹਨਾਂ ਦੀ ਬਾਕੀਆਂ ਦੀ ਰਾਏ ਕੀਤੀ ਹੋਈ ਸੀ ਵੀ ਉਹਨਾਂ ਨੂੰ ਹਰਾਸ਼ ਕਰਨਾ ਹੈ ਜੋ ਵੀ ਹੈ, ਹਨਾ।
ਹਾਂ ਹਾਂ ਹਾਂਜੀ ਹਾਂਜੀ, ਪਰ ਇਹਦੀ ਰਾਏ ਇਦਾਂ ਦੀ ਬਿਲਕੁਲ ਨਹੀਂ ਸੀ।
ਹਾਂ।
ਤਾਂ ਉਹ ਕੁੜੀ ਵੀ ਉਹਦੇ ਵਿੱਚ ਦੇਖੋ, ਉਹ ਉਹਦੇ ਕਣੀ ਵੇਖਦੀ ਹੈ ਵੀ ਇਹ ਹੁਣ ਮੈਨੂੰ ਛੇੜੇਗਾ, ਮੇਰੇ ਨਾਲ ਧੱਕਾ ਕਰੂਗਾ, ਉਹ ਸੁੰਨ ਹੋ ਜਾਂਦੀ ਹੈ, ਉਹ ਕੁਝ ਵੀ ਨਹੀਂ ਬੋਲਦੀ, ਸਾਰਾ ਉਹ ਦਿਖਾਇਆ ਹੋਇਆ ਉਹਦੇ ਕਹਾਣੀ 'ਚ ਬਹੁਤ ਸੋਹਣਾ ਲਿਖਿਆ ਹੋਇਆ।
ਹੂੰ
ਤਾਂ ਉਹਨੂੰ ਇਹ ਅਹਿਸਾਸ ਕਰਾ ਦਿੰਦਾ ਵੀ ਮੈਂ ਉਦਾਂ ਦਾ ਨਹੀਂ, ਮੈਂ ਤੈਨੂੰ ਕੁਝ ਨਹੀਂ ਕਹਿਣਾ ਹੈਗਾ, ਵੀ ਤੂੰ ਜਿਹੜੇ ਦੰਗੇ ਹੋ ਚੁੱਕੇ ਨੇ, ਤੂੰ ਸਾਡੇ ਘਰ ਚੱਲ।
ਹੂੰ
ਉਹਦੇ ਨਾਲ ਤੁਰ ਪੈਂਦੀ ਆ ਵੀ ਉਹਦੇ ਕੋਲ ਹੋਰ ਚਾਰਾ ਵੀ ਹੈ ਨਹੀਂ ਸੀਗਾ ਕੋਈ, ਮਜਬੂਰੀ ਸੀ ਹਨਾ, ਵੀ ਦੇਖੀ ਜਾਊ ਜਿਹੜਾ ਕੁਛ ਹੁਣ ਕਰੂਗਾ ਕਰੂਗਾ, ਸੱਚ ਬੋਲਦਾ ਜਾਂ ਝੂਠ ਬੋਲਦਾ, ਹੁਣ ਇਹ ਕੀ ਕਹਿ ਸਕਦੇ।
ਮਜਬੂਰੀ ਸੀ,
ਉਹਨੂੰ ਆਪਣੇ ਘਰੇ ਲੈ ਜਾਂਦਾ, ਘਰੇ ਜਾ ਕੇ ਉਹ ਐ ਨਹੀਂ ਕਹਿੰਦਾ ਵੀ ਇਹ ਮੁਸਲਮਾਨਾਂ ਦੀ ਕੁੜੀ ਹੈ, ਉਹਨੂੰ ਐ ਕਹਿੰਦਾ ਹਿੰਦੂਆਂ ਦੀ ਕੁੜੀ ਹੈ ਇਹ, ਵੀ ਇਹ ਮੈਨੂੰ ਜਾਣਦੀ ਹੈ।
ਅੱਛਾ।
ਹਾਂ, ਵੀ ਅਸੀਂ ਇਕੱਠੇ ਪੜ੍ਹਦੇ ਹਾਂ ਜਾਂ ਜਿਵੇਂ ਵੀ ਇਹ ਮੈਨੂੰ ਜਾਣਦੀ ਹੈ, ਵੀ ਇਹਦੇ ਮਾਂ-ਬਾਪ ਨੂੰ ਮੈਂ ਐਡਰੈਸ ਲੱਭਣਾ ਇਹਦਾ, ਉਹਦੇ ਕੋਲ ਭੇਜਣਾ ਹੌਲੀ ਹੌਲੀ, ਵੀ ਇਹ ਕੁਛ ਦਿਨ ਸਾਡੇ ਘਰੇ ਰਹੇਗੀ। ਉਹਨੂੰ ਆਪਣੇ ਘਰੇ ਰੱਖਦਾ ਆਪਣੇ ਪਰਿਵਾਰ ਦੇ ਵਿੱਚ, ਉੱਦਾਂ ਜਿਵੇਂ ਉਹਨਾਂ ਦੇ ਪਰਿਵਾਰ ਦਾ ਇੱਕ ਜੀਅ ਹੁੰਦਾ। ਫਿਰ ਹੌਲੀ ਹੌਲੀ ਉਹ ਕੈਂਪਾਂ 'ਚ ਜਾ ਕੇ ਜਾਂ ਕਿਤੇ ਵੀ ਲਾਹੌਰ ਨੂੰ ਜਾਂਦੀਆਂ ਜਿਹੜੀਆਂ ਵੀ ਲਾਰੀਆਂ ਹੁੰਦੀਆਂ ਨੇ ਬੱਸਾਂ, ਜਾਂ ਜਿਹੜੇ ਵੀ ਉੱਥੇ ਬੈਠੇ ਹੁੰਦੇ ਨੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਕੋਲੇ ਚੱਕਰ ਕੱਟ ਕੱਟ ਕੇ ਕਿਤੇ ਉਹ ਉਹਦੇ ਕੁੜੀ ਦੇ ਫਾਦਰ ਦਾ ਐਡਰੈਸ ਲੈ ਕੇ ਆਉਂਦਾ ਹੁੰਦਾ। ਫਿਰ ਉਹਨਾਂ ਨੂੰ ਐਡਰੈਸ ਦੇ ਦਿੰਦਾ ਵੀ ਤੁਹਾਡੀ ਕੁੜੀ ਉਰੇ ਹੈ, ਵੀ ਉਰੇ ਆ ਸਕਦੇ ਹੋ। ਫਿਰ ਉਹ ਆਉਂਦੇ ਨੇ ਸ਼੍ਰੀ ਹਰਿਮੰਦਰ ਸਾਹਿਬ, ਉੱਥੇ ਉਹਦਾ ਕੁੜੀ ਦਾ ਫਾਦਰ ਆਉਂਦਾ, ਉਹ ਕੁੜੀ ਨੂੰ ਦੇਖਦਾ, ਉਹ ਮੁੰਡੇ ਨੂੰ ਦੇਖ, ਕਿਉਂਕਿ ਉਹ ਐਕਚੁਅਲੀ ਉਹ ਆਪਦਾ ਮੁੰਡਾ ਗਵਾ ਚੁੱਕਿਆ ਹੁੰਦਾ, ਉਹ ਮੁਸਲਮਾਨ ਆ, ਮੁੰਡਾ ਤਾਂ ਉਹ ਗਵਾ ਚੁੱਕਿਆ ਹੁੰਦਾ। ਉਹਨੂੰ ਇਹ ਹੁੰਦਾ ਮੇਰੀ ਕੁੜੀ ਵੀ ਹੁਣ ਪਤਾ ਨਹੀਂ ਕਿੱਥੇ ਖੁਆਰ ਹੁੰਦੀ, ਮਰ ਖੱਪ ਗਈ ਹੋਣੀ। ਜਦੋਂ ਆਪਣੀ ਕੁੜੀ ਨੂੰ ਦੇਖਦਾ, ਉਹਦੀਆਂ ਅੱਖਾਂ 'ਚ ਵੇਖਣ ਸਾਰ ਉਹ ਬੈਰਾਗ, ਉਹ ਹੰਝੂ ਆ ਜਾਂਦੇ ਨੇ। ਫਿਰ ਉਹ ਕੁੜੀ ਦੱਸਦੀ ਹੈ ਵੀ ਐਂ ਕਰਕੇ ਵੀ ਆਹ ਸਰਦਾਰ ਭਰਾ ਆ, ਵੀ ਇਹਨੇ ਮੇਰੀ ਇੱਜ਼ਤ ਨੂੰ ਮਹਿਫੂਜ਼ ਰੱਖਿਆ, ਮੈਨੂੰ ਆਪਣੇ ਘਰੇ ਰੱਖਿਆ। ਫਿਰ ਉਹ ਮਤਲਬ ਗੱਲਾਂ ਬਾਤਾਂ ਕਰਦੇ ਨੇ ਥੋੜੀਆਂ ਬਹੁਤ ਜਣਾ ਹਨਾ। ਫਿਰ ਉਹ ਜਾਣ ਲੱਗਦੇ ਨੇ, ਆਖਰੀ ਵਿਦਾਈ ਜਦੋਂ ਉਹਦੀ ਹੁੰਦੀ ਆ ਹਨਾ, ਤਾਂ ਉਹ ਕੁੜੀ ਕੋਲ ਇੱਕ ਦੂਜੇ ਨਾਲ ਮਿਲਦੇ ਨੇ, ਤਾਂ ਉਹ ਸਰਦਾਰ ਦੀਆਂ ਅੱਖਾਂ 'ਚੋਂ ਹੰਝੂ ਨਿਕਲਦੇ ਆ ਦੋ, ਉਹ ਕੁੜੀ ਦੇ ਦੁਪੱਟੇ ਤੇ ਡਿੱਗ ਜਾਂਦੇ ਆ।
ਅੱਛਾ।
ਹਾਂ, ਉਹ ਮੁਸਲਮਾਨ ਹੁੰਦਾ ਜਿਹੜਾ ਕੁੜੀ ਦਾ ਫਾਦਰ, ਉਹ ਵੇਖ ਲੈਂਦਾ ਹੁੰਦਾ। ਤਾਂ ਉਹਦੇ ਵਿੱਚ ਉਹ ਫਿਰ ਉਹ ਦੁਪੱਟਾ ਕੁੜੀ ਦਾ ਫੜ ਲੈਂਦਾ, ਆਪਦੇ ਐਂ ਫੜ ਲੈਂਦਾ ਹੱਥ ਦੇ ਵਿੱਚ, ਉਹਨੂੰ ਚੁੰਮ ਲੈਂਦਾ ਉਹਨਾਂ ਨੂੰ। ਉਹ ਕਹਿੰਦਾ ਹੁੰਦਾ ਸਰਦਾਰ ਜੀ ਵੀ ਕੌਮਾਂ ਦੀ ਹਨੇਰੀ ਦੇ ਵਿੱਚ ਇਹ ਦੋ ਚਮਕਦੇ ਤਾਰੇ ਨੇ, ਇਹ ਸਰਦਾਰ ਹਾਂ, ਇਹ ਮੈਂ ਕਹਿੰਦਾ ਇਹਨੂੰ ਹਮੇਸ਼ਾ ਸੰਭਾਲ ਕੇ ਰੱਖਿਆ ਕਰਾਂ, ਠੀਕ ਹੈ, ਉਹ ਕਾਮਨਾ ਕਰਿਆ ਕਰਾਂਗਾ ਅੱਲਾ ਅੱਗੇ ਵੀ ਇਹ ਮਾੜਾ ਵਕਤ ਜਿਹੜਾ ਟਲ ਜਾਵੇ।
ਦੋ ਹੰਝੂ ਜਿਹੜੇ ਆ।
ਫਿਰ ਉੱਥੋਂ ਮੈਂ ਇਹ ਚੀਜ਼ ਲਿਖੀ ਸੀਗੀ ਵੀ ਉਹ ਸਰਦਾਰ ਦੇ ਵੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਵੀ ਮੈਂ ਬਹੁਤ ਚੰਗਾ ਕੰਮ ਕੀਤਾ।
ਇਹ ਕਿੱਡੀ ਵੱਡੀ ਗੱਲ ਹੈ, ਦਸਤਾਰਾਂ ਵਾਲਿਆਂ ਦਾ ਕਿਰਦਾਰ ਉੱਚਾ ਕਰਨ ਵਾਲੀ ਗੱਲ ਹੈ।
ਹਾਂਜੀ ਹਾਂਜੀ। ਫਿਰ ਮੈਂ ਉਹ ਲਾਈਨ ਲਿਖੀ ਸੀ ਵੀ ਉੱਥੇ ਤੱਕ ਕੁੜੀਆਂ ਸੀ ਸੇਫ ਹੁੰਦੀਆਂ ਜਿੱਥੇ ਤੱਕ ਪਾਉਂਦੇ ਸਿੰਘ ਪੱਗ ਸੁੱਕਣੀ।
ਅੱਛਾ ਬਾਈ ਸਿਆਂ, ਇੱਕ ਨਾ ਗੱਲ Maharani Jinda ਨੂੰ ਮੈਸਾਲੀਨਾ ਨਾਲ ਕੰਪੇਅਰ ਕੀਤਾ ਗਿਆ ਤੁਸੀਂ ਲਿਖਿਆ ਸੀ, ਉਹ ਵੀ ਗੱਲ ਮਾੜਾ ਜਿਹਾ ਨਿਤਾਰੋ।
ਹਾਂਜੀ ਦੋਸਤੋ, ਅੱਗੇ ਗਾਣਾ ਆ ਰਿਹਾ ਆਪਣਾ, ਰਿਕਾਰਡ ਹੋ ਚੁੱਕਿਆ, ਉਹਦੇ ਵਿੱਚ ਮੈਂ ਲਾਈਨਾਂ ਪਾਈਆਂ ਨੇ ਕੁਛ। ਕਹਿੰਦਾ ਉਹ ਭੱਜਦੀ ਸੇਜਾਂ ਤੋਂ, ਇਹ ਜੇਲ੍ਹ ਚੋਂ ਭੱਜੀ ਸੀ, ਸਾਰਾ ਮੁਲਕ ਹਿਲਾ ਦਿੱਤਾ, ਉਮਰਾਂ ਦੀ ਅੱਧੀ ਸੀ, ਟੈਗ ਮੈਸਾਲੀਨਾ ਦਾ, ਜਿੰਦਾ ਸਿਰ ਮੜਦੇ ਸੀ, ਜਦ ਧੱਕਾ ਚੱਲਿਆ ਨਹੀਂ ਫਿਰ ਧੋਖਾ ਇਹ ਅੰਗਰੇਜ਼ਾਂ ਬਾਰੇ ਲਿਖਿਆ ਹੋਇਆ ਜੀ।
ਧੋਖਾ ਕਰਦੇ ਸੀ।
ਜਦੋਂ ਮੈਂ ਇਹ ਚੀਜ਼ ਮੈਂ ਵੀ ਪੜ੍ਹੀ ਇਹ ਚੀਜ਼, ਉਹ ਵੀ ਇੱਕ ਥਾਂ ਤੇ ਲਿਖਿਆ ਸੀ ਵੀ ਉਹ ਪੰਜਾਬ ਦੀ ਮੈਸਾਲੀਨਾ ਅੰਗਰੇਜ਼ ਕਹਿੰਦੇ ਸੀ।
ਹਾਂ, ਇਹੀ ਕਿਹਾ ਜਾਂਦਾ।
ਮੈਂ ਜਦੋਂ ਪੜ੍ਹਿਆ ਮੈਂ ਕਿਹਾ ਵੀ ਕੋਈ ਵੱਡੀ ਗੱਲਬਾਤ ਹੋਊ ਮੈਸਾਲੀਨਾ, ਕੋਈ ਵੱਡੀ ਮਹਾਰਾਣੀ ਹੋਊ, ਕੋਈ ਵੀ ਵਧੀਆ ਹੀ ਹੋਊ ਉਹਦੀ ਸ਼ਖਸੀਅਤ। ਪਰ ਮੈਂ ਵੀ ਅੰਦਾਜ਼ਾ ਲਾਇਆ ਵੀ ਗੋਰੇ ਦਾ ਕੋਈ ਨਹੀਂ ਮਤਲਬ ਵਧੀਆ ਕਹਿ ਸਕਦੇ, ਉਹਦਾ ਐਂਟੀ ਸੀਗੇ। ਫਿਰ ਮੈਂ ਜਦੋਂ ਪੜ੍ਹਿਆ ਵੀ ਉਹ ਤਾਂ ਇੱਕ ਕਲੌਡੀਅਸ ਦੀ ਤੀਸਰੀ ਪਤਨੀ ਸੀ ਰੋਮ ਦੇ ਸਮਰਾਟ ਦੀ, ਵੀ ਉਹਦਾ ਕਰੈਕਟਰ ਦੀ ਬੜੀ ਮਾੜੀ ਸੀਗੀ ਕਹਿੰਦੇ ਉਹ।
ਅੱਛਾ।
ਬਹੁਤ ਜ਼ਿਆਦਾ, ਜਿੰਨੀ ਕਹਿ ਸਕਦੇ ਉਨੀ ਜ਼ਿਆਦਾ ਅਯਾਸ਼ੀ ਸੀਗੀ ਉਹ।
ਮਤਲਬ ਫਿਰ ਇੱਕ ਤਰ੍ਹਾਂ ਨਾਲ ਕਰੈਕਟਰ ਅਸੈਸੀਨੇਟ ਕੀਤਾ ਉਹਨਾਂ ਨੇ Maharani Jinda ਦਾ।
ਹਾਂਜੀ ਹਾਂਜੀ। ਮੈਂ ਇਹ ਵੀ ਪੜ੍ਹਿਆ ਇੱਕ ਥਾਂ ਮੈਂ Maharani Jinda ਖੁਦ ਇਹ ਕਹਿ ਰਹੀ ਹੈ ਵੀ ਜਿਹੜੇ ਗੋਰੇ ਨੇ ਇਹ ਡੋਗਰਿਆਂ ਦੀ ਸ਼ਹਿ ਤੇ ਮੇਰੇ ਤੇ ਇਲਜ਼ਾਮ ਲਾ ਰਹੇ ਨੇ। ਸ਼ਖਸੀਅਤ ਬੜੀ ਵੱਡੀ ਸੀ Maharani Jinda ਦੀ, ਸਾਰੇ ਪ੍ਰਭਾਵ ਸੀਗੇ ਉਹਨਾਂ ਤੋਂ। ਜਦੋਂ ਆਪਾਂ ਦੇਖੀਏ ਨਾ ਵੀ ਜਦੋਂ Maharani Jinda ਦੇ ਹੱਥ 'ਚ ਵਾਂਗ ਡੋਰ ਆਉਂਦੀ ਹੈ, ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੇ ਬਿਠਾਇਆ ਜਾਂਦਾ, ਅਗਵਾਈ ਤਾਂ ਉਹੀ ਕਰ ਰਹੀ ਸੀ ਨਾ, ਉਹ ਤਾਂ ਛੋਟੇ ਸੀਗੇ।
ਹੂੰ
ਤਾਂ ਉਦੋਂ ਜਿਹੜੇ ਹਾਲਾਤ ਬਣੇ ਹੋਏ ਸੀ ਸਾਰੇ, ਜਿਵੇਂ ਮਹਾਰਾਜਾ ਸ਼ਾਹ ਮੁਹੰਮਦ ਨੇ ਲਿਖਿਆ ਵੀ ਭੂਤ ਮੰਡਲੀ ਹੋਈ ਸਵਾਰ ਮੀਆਂ, ਸਾਰੇ ਜਿਹੜੇ ਫੌਜੀ ਸੀਗੇ ਉਹ ਸਾਰੇ ਖਿੰਡੇ ਪੁੰਡੇ ਇੱਕ ਦੂਜੇ ਨੂੰ ਮਾਰ ਰਹੇ ਸੀਗੇ, ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ ਸੀਗਾ, ਜਿਹਦਾ ਜੀ ਕਰਦਾ ਸੀ ਆਪੋ ਧਾਪੀ ਹੋਈ ਸੀ।
ਹੂੰ ਹਾਂ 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 ਆਪੋ ਧਾਪੀ ਪਈ ਹੋਈ ਸੀ।
ਵੀ ਇਹੋ ਜਿਹੇ ਹਾਲਾਤਾਂ 'ਚ ਰਾਜ ਨੂੰ ਸਾਂਭਣ ਵਾਸਤੇ Maharani Jinda ਨੂੰ ਸੋਚਣਾ ਪੈ ਰਿਹਾ ਸੀ ਵੀ ਉਹਦੀ ਵੱਡੀ ਸ਼ਖਸੀਅਤ ਸੀ, ਲੋਕ ਉਹਨੂੰ ਪਸੰਦ ਕਰਦੇ ਸੀ, ਉਹਨੂੰ ਚਾਹੁੰਦੇ ਸੀ ਵੀ ਇਹ ਮਹਾਰਾਣੀ ਬਣੇ, ਬਣੀ ਰਹੇ ਹਨਾ, ਦਲੀਪ ਸਿੰਘ ਰਾਜਾ ਬਣੇ।
ਹੂੰ ਹੂੰ ਹੂੰ
ਅੰਗਰੇਜ਼ਾਂ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਸੀ।
ਹੂੰ
ਤਾਂ ਹੀ ਜਿੰਨੀਆਂ ਵੀ ਅਸੀਂ ਅਫਵਾਹਾਂ ਪੜ੍ਹਦੇ ਹਾਂ ਕਿਸੇ ਪੁਰਾਣੇ ਰਾਈਟਰਾਂ ਦੀਆਂ, ਉਹ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉਹ ਅੰਗਰੇਜ਼ਾਂ ਦੀਆਂ ਫੈਲਾਈਆਂ ਹੋਈਆਂ ਹੋਣਗੀਆਂ।
ਹੂੰ ਉਹ ਵੀ ਇਹਦੇ ਨਾਲ ਲੜ ਸਕਦੇ ਨਹੀਂ ਸੀ ਹਨਾ, ਇਹਦਾ ਮੁਕਾਬਲਾ ਹੋਰ ਪਾਸੇ ਹੁੰਦਾ ਨਹੀਂ ਸੀ, ਫਿਰ ਇਹਨੂੰ ਕਰੈਕਟਰ ਦੇ ਉੱਤੇ ਵਾਰ ਕਰਦੇ ਸੀ ਇਹਦੇ ਤੇ।
ਹਾਂ, ਮੁਕਾਬਲਾ ਤਾਂ ਕਰ ਨਹੀਂ ਸਕਦੇ, ਕਰੈਕਟਰ ਦੇ ਉੱਪਰ ਵਾਰ ਕਰ ਦਿਓ ਜੀ, ਕਿਉਂਕਿ ਕਰੈਕਟਰ ਦੇ ਉੱਪਰ ਪਹਿਲਾਂ ਵੀ ਵਾਰ ਹੁੰਦੇ ਆਏ ਨੇ, ਇਹਨਾਂ ਨੂੰ ਐ ਹੁੰਦਾ ਵੀ ਵਾਰ ਚੱਲ ਜਾਂਦਾ, ਪਰ ਉਹਨਾਂ ਦਾ ਇਹ ਵਾਰ ਚੱਲਿਆ ਨਹੀਂ ਹੈਗਾ।
ਹੂੰ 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 ਹੂੰ
Maharani Jinda ਅੱਜ ਵੀ ਸਾਡੀ ਨਜ਼ਰ ਦੇ ਵਿੱਚ ਉਹ ਵੀ ਪਰਫੈਕਟ ਨੇ, ਸ਼ਖਸੀਅਤ ਨੇ ਤੇ ਹਮੇਸ਼ਾ ਰਹਿਣਗੇ ਜੀ।
ਹੂੰ ਬਿਲਕੁਲ ਬਿਲਕੁਲ
ਤਾਂ ਇਹ ਲਾਈਨ ਮੈਂ ਤਾਂ ਹੀ ਪਾਈ ਹੈ, ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਇਦਾਂ ਦਾ ਕੁਝ ਪੜ੍ਹਿਆ ਜਾਂ।
ਬਿਲਕੁਲ। ਹਾਂ ਦੋਸਤੋ, ਸਾਰੇ ਹੀ ਸਮਝਦਾਰ ਹੋ, ਸਿਆਣੇ ਹੋ, ਤੇ ਦੱਸਿਓ ਵੀ ਤੁਸੀਂ Maharani Jinda ਬਾਰੇ ਕੋਈ ਇਦਾਂ ਦੀ ਆਪੱਤੀਜਨਕ ਚੀਜ਼ ਪੜ੍ਹੀ ਹੋਏ ਤਾਂ।
ਹਾਂਜੀ ਹਾਂਜੀ ਹਾਂਜੀ
ਸਤਿਗੁਰੂ ਬਾਈ, ਬੜਾ ਕੁਝ ਲਿਖਿਆ ਇਤਿਹਾਸ ਬਾਰੇ ਹਨਾ ਹੁਣ ਤੱਕ, ਮਾਝੇ ਮਾਲਵੇ ਦੁਆਬੇ ਬਾਰੇ ਸਾਰਾ ਕੁਝ ਲਿਖਤਾ। ਕਦੇ ਆਪਦੇ ਏਰੀਏ ਸੁਨਾਮ ਬਾਰੇ ਵੀ ਲਿਖਿਆ? ਉੱਥੋਂ ਇੱਕ ਏਡਾ ਬੜਾ ਯੋਧਾ ਉੱਠਿਆ ਸੀ ਜਿਹਨੇ ਵੀਹ ਸਾਲ ਬਾਅਦ ਜਾ ਕੇ ਲੰਡਨ 'ਚ ਬਦਲਾ ਲੈ ਲਿਆ ਸੀ, ਉਹਦੇ ਬਾਰੇ ਵੀ ਕੁਝ ਲਿਖਿਆ?
ਹਾਂਜੀ ਲਿਖਿਆ ਹੋਇਆ ਮੇਰੇ ਕੋਲੇ। ਵੈਸੇ ਤਾਂ ਮੈਂ ਪਹਿਲਾਂ ਸਾਡੇ ਸੂਰਮੇ ਗਾਣੇ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਉਹਨਾਂ ਦਾ, ਪਰ ਮੈਂ ਹੁਣ ਸਪੈਸ਼ਲੀ ਉਹਨਾਂ ਤੇ ਮਤਲਬ ਗਾਣਾ ਲਿਖਿਆ ਹੋਇਆ। ਅਸਲ ਦੇ ਵਿੱਚ ਨਾ ਇਹ ਕਿੱਥੋਂ ਆਇਆ, ਮੈਨੂੰ ਕਿਸੇ ਨੇ ਫੋਨ ਕੀਤਾ ਸੀ ਵੈਸੇ ਹੀ, ਜਿਵੇਂ ਆਪਾਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਵੀ ਮਾਝੇ ਵਾਲਿਆਂ ਨੇ, ਮਾਝੇ ਦੇ ਵਿੱਚੋਂ ਵੀ ਉਹ ਕਹਿੰਦੇ ਵੀ ਸਾਡੇ ਬੜੇ ਦਲੇਰ ਨੇ, ਬਹਾਦਰ ਨੇ।
ਹੂੰ
ਆਪਾਂ ਕਿਹਾ ਵੀ ਆਪਾਂ ਮੰਨਦੇ, ਆਪਾਂ ਕਦੋਂ ਕਹਿੰਦੇ ਹਨਾ ਵੀ ਠੀਕ ਹੈ ਵੀ ਬਹੁਤ ਵੱਡੀ ਗੱਲਬਾਤ ਆ, ਪਰ ਸਾਡੇ ਵੀ ਮਹਾਂ ਵੱਡੇ ਵੱਡੇ ਸੂਰਮੇ ਹੋਏ ਨੇ ਹਨਾ।
ਹੂੰ ਹਾਂ ਹਾਂ
ਮਹਾਂ ਮਾਝੇ ਦੀ ਧਰਤੀ ਤੇ ਜਦੋਂ ਉਡਵਾਇਰ ਨੇ ਉੱਨੀ ਸੌ ਉੱਨੀ ਦੇ ਵਿੱਚ ਸਾਕਾ ਕਰਤਾ ਸੀ, ਮਹਾਂ ਸਾਡੇ ਵਾਲੇ ਨੇ ਬਦਲਾ ਲਿਆ ਸੀ ਜਾ ਕੇ ਕਿੰਨੇ ਸਾਲਾਂ ਬਾਅਦ।
ਹਾਂ, ਸਰਦਾਰ ਊਧਮ ਸਿੰਘ ਨੇ।
ਹਾਂ, ਸਰਦਾਰ ਊਧਮ ਸਿੰਘ ਨੇ। ਫਿਰ ਮੈਂ ਉੱਥੇ ਇਹ ਲਾਈਨਾਂ ਲਿਖਿਆ ਸੀ, ਮਹਾਂ ਬੜੇ ਅਡਵਾਇਰ ਇੱਕ ਪਾੜ ਦੇਈ ਦੀ, ਕੱਲੀਆਂ ਨੀ ਮਿੱਤਰਾ ਕਿਤਾਬਾਂ ਪਾੜੀਆਂ, ਕੈਕਸਟ ਹਾਲ ਦੇ ਖੜਾਕ ਦੱਸਦੇ, ਮਾਝੇ ਨਾਲ ਪੱਕੀਆਂ ਨਿਭਾਈਆਂ ਯਾਰੀਆਂ, ਰੜਕੇ ਜੋ ਬਾਲੇ ਮੈਂ ਰੜਕ ਚੱਕਤੀ, ਜੱਟ ਕਾਦਾ ਜਮਾ ਜੰਡੂ ਬਾਮ ਗੋਰੀਏ, ਐਵੇਂ ਨੀ ਕਾਪੀ ਚ ਕਾਰਤੂਸ ਰੱਖਦਾ, ਸ਼ਹਿਰ ਨੇੜੇ ਲੱਗਦਾ ਸੁਨਾਮ ਗੋਰੀਏ, ਐਵੇਂ ਨੀ ਕਾਪੀ ਚ ਕਾਰਤੂਸ ਰੱਖਦਾ, ਸ਼ਹਿਰ ਨੇੜੇ ਲੱਗਦਾ ਸੁਨਾਮ ਗੋਰੀਏ।
ਹਾਂ ਹਾਂ ਹਾਂ, ਵਾਹ ਬਈ ਵਾਹ। ਲੈ ਇਹ ਚੀਜ਼ ਨਾ ਕਿਸੇ ਨਾਮੀ ਕਲਾਕਾਰ ਨੂੰ ਗਾ ਦੇਣੀ ਚਾਹੀਦੀ ਹੈ, ਇੰਨੀਆਂ ਕੁ ਸੋਹਣੀਆਂ ਤੇ ਏਡੀਆਂ ਕੁ ਦਮਦਾਰ ਲਾਈਨਾਂ ਨੇ, ਕਿੰਨਾ ਸੋਹਣਾ ਅਸਰ ਹੋਏਗਾ ਇਹਦਾ ਸਾਡੀ ਨੌਜਵਾਨੀ ਤੇ।
ਹਾਂਜੀ,
ਜਲਿਆਂ ਵਾਲੇ ਬਾਗ ਦੀ ਆਪਾਂ ਗੱਲ ਕੀਤੀ ਹੈ, ਜਲਿਆਂ ਵਾਲੇ ਬਾਗ ਬਾਰੇ ਤੁਸੀਂ ਇੱਕੋ ਲਿਖਿਆ ਸੀ ਵੀ ਜਲਿਆਂ ਵਾਲੇ ਬਾਗ ਦਾ ਸਾਨੂੰ ਅੰਗਰੇਜ਼ ਸਰਕਾਰ ਨੇ ਇੱਕ ਇਨਾਮ ਦਿੱਤਾ ਹੈ ਹਨਾ, ਬਿਗ ਪ੍ਰਾਈਜ਼ ਦਿੱਤਾ ਹੈ, ਇੱਕ ਲਿਖਤ 'ਚ ਮੈਂ ਪੜ੍ਹਿਆ ਤੁਹਾਡਾ, ਉਹ ਕਿਹੜੀ 'ਚ ਲਿਖਿਆ?
ਉਹ ਇੱਕ ਆਪਾਂ ਗਾਣਾ ਲਿਖਿਆ ਹੋਇਆ, ਉਹ ਵੀ ਪੰਜਾਬ ਦੇ ਉੱਪਰ ਆ ਹਾਲਾਤਾਂ ਤੇ, ਤੇ ਉਹਦੇ ਵਿੱਚ ਮੈਂ ਲਾਈਨਾਂ ਪਾਈਆਂ ਹੋਈਆਂ ਨੇ, ਪ੍ਰਾਈਜ਼ ਬਿੱਗ ਬਾਰ ਦੇ ਦਿੱਤੇ ਉਡਵੈਰ।
ਹੂੰ ਹਾਂ, ਉਹ ਕਿਵੇਂ ਹੈ?
ਜਦੋਂ ਇੱਕ ਦਿਨ ਮੈਂ ਪੜ੍ਹ ਰਿਹਾ ਸੀਗਾ ਵੀ ਜਦੋਂ ਪਹਿਲੀ ਸੰਸਾਰ ਜੰਗ ਲੱਗੀ ਸੀਗੀ,
ਸ਼ਾਇਦ ਉੱਨੀ ਸੌ ਪੰਦਰਾਂ ਪੰਦਰਾਂ 'ਚ ਲੱਗੀ ਹੈ।
ਹਾਂ ਹਾਂਜੀ ਹਾਂਜੀ, ਵੀ ਅੰਗਰੇਜ਼ ਸੀ ਜਿਹੜੇ ਉਹ ਪੰਜਾਬੀਆਂ ਨੂੰ, ਉਹਨਾਂ ਨੂੰ ਪਤਾ ਸੀ ਪੰਜਾਬੀ ਬਹਾਦਰ ਨੇ, ਭਰਤੀ ਕਰਕੇ ਅਲੱਗ-ਅਲੱਗ, ਚਾਹੇ ਅਫਗਾਨਿਸਤਾਨ 'ਚ ਭੇਜਤੇ, ਬਸਰੇ ਦੀ ਲਾਮ ਤੇ, ਚਾਹੇ ਬਰਮਾ ਫਰੰਟ ਤੇ, ਕਿਤੇ ਵੀ ਭੇਜਤੇ ਹਨਾ, ਉਹਨਾਂ ਨੇ ਵੀ ਵੱਡੀ ਗਿਣਤੀ 'ਚ ਸ਼ਹੀਦੀਆਂ ਦਿੱਤੀਆਂ ਸੀ ਉਦੋਂ, ਵੱਡਾ ਯੋਗਦਾਨ ਰਿਹਾ ਪੰਜਾਬੀਆਂ ਦਾ।
ਹੂੰ ਹਾਂ ਹੂੰ ਹਾਂ, ਵੱਡਾ ਯੋਗਦਾਨ ਰਿਹਾ ਪੰਜਾਬੀਆਂ ਦਾ ਵਰਲਡ ਵਾਰ ਦੇ ਵਿੱਚ, ਪਹਿਲੀ ਦੇ ਵਿੱਚ।
ਤਾਂ ਇਹ ਕਿਤੇ ਨਾ ਕਿਤੇ ਉਮੀਦ ਸੀ ਕਿ ਪੰਜਾਬੀਆਂ ਲਈ ਕੁਝ ਖਾਸ ਕਰਦੇ ਉਹ ਅੰਗਰੇਜ਼ ਲੋਕ ਹਨਾ।
ਹਾਂ
ਪਰ ਉਡਵਾਇਰ ਵਰਗਿਆਂ ਨੇ ਤਾਂ ਉੱਨੀ ਸੌ ਉੱਨੀ ਦੀ ਘਟਨਾ ਜਲਿਆਂਵਾਲੇ ਬਾਗ ਦਾ ਸਾਕਾ ਕਰਕੇ ਕਿੱਡਾ ਦੁਖਾਂਤ ਦੇਤਾ ਕਿ ਸਾਡੇ ਲਈ ਉਹੀ ਇਨਾਮ ਸੀਗਾ।
ਹਾਂ, ਸਹੀ ਗੱਲ ਹੈ ਵੀ ਇੱਕ ਪਾਸੇ ਤਾਂ ਦੇਖ ਸਾਨੂੰ ਮੂਹਰੇ ਲਾ ਕੇ ਲੜਾਇਆ ਇਹਨਾਂ ਨੇ ਤੇ ਅਸੀਂ ਡਟ ਕੇ ਲੜੇ ਵੀ ਇਹਨਾਂ ਵਾਸਤੇ, ਵੱਡੀ ਗਿਣਤੀ 'ਚ ਲੜੇ ਆ, ਤੇ ਮੁੜ ਕੇ ਜਦੋਂ ਸਾਡੇ ਕੋਈ ਬਹਾਦਰੀ ਦਾ ਤਗਮਾ ਲਾਉਣ ਦੀ ਗੱਲ ਆਈ ਉੱਨੀ ਸੌ ਉੱਨੀ 'ਚ ਸਾਡੇ ਨਾਲ ਫਿਰ ਜੈਨੋਸਾਈਡ ਕਰਤਾ ਇਹਨਾਂ ਨੇ।
ਹਾਂਜੀ, ਲੜਾਇਆ। ਹਾਂਜੀ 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 ਹਾਂ ਹਾਂ, ਇਹ ਤਗਮਾ ਦਿੱਤਾ ਸਾਨੂੰ ਉੱਨੀ ਸੌ ਉੱਨੀ ਦਾ। ਉੱਥੇ ਮੈਂ ਇਹ ਲਾਈਨ ਲਿਖੀ ਹੋਈ ਸੀ, ਪ੍ਰਾਈਜ਼ ਵੀ ਗਵਾਰ ਦੇ ਦਿੱਤੇ ਅਡਵਾਇਰ ਨੇ ਜੀ।
ਹਾਂ ਸਹੀ, ਹਾਂ ਸਹੀ ਗੱਲ ਹੈ ਬਈ, ਇਹ ਗੱਲ ਵੀ ਇੱਕ ਸੋਚਣ ਵਾਲੀ ਆ।
ਹਾਂਜੀ
ਹਾਲਾਂਕਿ ਇਸ ਚੀਜ਼ ਨੂੰ ਕੋਈ ਸੋਚਦਾ ਨਹੀਂ ਹੈਗਾ ਵੀ ਇੱਕ ਪਾਸੇ ਤਾਂ ਉੱਨੀ ਸੌ ਪੰਦਰਾਂ ਦੇ ਵਿੱਚ ਅਸੀਂ ਇਹਨਾਂ ਵਾਸਤੇ ਲੜਦੇ ਮਰੇ ਤੇ ਮੁੜ ਕੇ ਉੱਨੀ ਸੌ ਉੱਨੀ 'ਚ ਸਾਡਾ ਹੀ ਜੈਨੋਸਾਈਡ ਕਰਤਾ ਇਹਨਾਂ ਨੇ, ਬੇਕਸੂਰ ਲੋਕਾਂ ਤੇ ਇਹਨੇ ਹੱਥਿਆਂ ਤੇ ਗੋਲੀਆਂ ਚਲਾਤੀਆਂ।
ਹਾਂਜੀ, ਉਹ ਵੀ ਬੇਕਸੂਰ ਲੋਕਾਂ ਦਾ, ਜਦੋਂ ਕਸੂਰ ਵੀ ਹੱਥੇ ਲੋਕਾਂ
ਬਾਈ ਸਤਿਗੁਰ ਸਿਆਂ, ਇੱਕ ਨਾ ਮੈਂ ਪੜ੍ਹਿਆ ਸੀ ਤੁਹਾਡਾ ਲਿਖਿਆ ਹੋਇਆ ਕਿ ਅੱਗ ਚੁੱਲ੍ਹੇ ਵਿੱਚ ਘੱਟ ਸੀਨੇ ਵੱਧ ਚਾਹੀਦੀ, ਬੜਾ ਮੋਟੀਵੇਸ਼ਨਲ ਜਿਹਾ ਲਿਖਿਆ ਹੋਇਆ ਸੀ, ਇਹ ਕਿੱਥੋਂ ਚੱਕਿਆ ਸੀ?
ਵੱਧ ਚਾਹੀਦਾ। ਹਾਂਜੀ ਹਾਂਜੀ, ਇਹ ਮੈਂ ਜੀ ਸਰਦਾਰ ਨਾਨਕ ਸਿੰਘ ਦਾ ਨਾਵਲ ਪੜ੍ਹ ਰਿਹਾ ਸੀ ਚਿੱਟਾ ਲਹੂ, ਜਿਹੜਾ ਕਾਫੀ ਫੇਮਸ ਹੈ।
ਹਾਂ, ਬੜੇ ਵੱਡੇ ਨਾਵਲਕਾਰ ਹੋਏ ਆ ਉਹ।
ਉਹਦੇ ਸ਼ੁਰੂਆਤ ਹੁੰਦੀ ਹੈ ਜਦੋਂ ਸ਼ੁਰੂਆਤ ਦੇ ਵਿੱਚ ਉਹ ਆਪਣੇ ਨਾਲ ਬੀਤੀਆਂ ਘਟਨਾਵਾਂ ਦਾ ਜ਼ਿਕਰ ਕਰਦੇ ਨੇ ਸਾਰਾ, ਮੈਂ ਪਾਤਰ ਦੇ ਰਾਹੀਂ ਬਣ ਕੇ ਹਨਾ ਸਾਰਾ, ਤਾਂ ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਕਿਹੋ ਜਿਹੇ ਮਾੜੇ ਹਾਲਾਤ ਸੀਗੇ ਉਹਨਾਂ ਦੇ।
ਹੂੰ ਹੂੰ ਹੂੰ
ਉਹਨਾਂ ਕੋਲੇ ਲਿਖਣ ਵਾਸਤੇ, ਅੱਜ ਕੱਲ੍ਹ ਤਾਂ ਦੇਖੋ ਬੱਚਿਆਂ ਕੋਲੇ ਕਾਪੀਆਂ ਨੇ, ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨੇ ਹਨਾ, ਵੀ ਬੜਾ ਕੁਝ ਹੈ।
ਹੂੰ
ਉਦੋਂ ਉਹਨਾਂ ਕੋਲੇ ਲਿਖਣ ਵਾਸਤੇ ਪੇਜ ਹੀ ਨਹੀਂ ਸੀ ਹੁੰਦੇ ਵੀ ਲਿਖਣ ਕਾਸੇ ਤੇ ਉਹ, ਇੰਨੀ ਗਰੀਬੀ ਸੀ ਉਹਨਾਂ ਦੇ ਘਰ ਦੇ ਵਿੱਚ।
ਇੰਨੀ ਗਰੀਬੀ ਸੀ।
ਤਾਂ ਉਹ ਕੀ ਦੇਖਦੇ ਵੀ ਡਸਟਬਿਨ 'ਚ ਕਿਸੇ ਨੇ ਪੇਜ ਡੇਗ ਤੇ ਉਹਨੇ ਚੱਕੇ, ਉਹਨੂੰ ਸਾਫ਼ ਕੀਤਾ ਜਾਂ ਧੋਤਾ, ਸੁਕਾਇਆ, ਉਹ ਤੋਂ ਬਾਅਦ ਉਹਨਾਂ ਉੱਪਰ ਨਾਵਲ ਲਿਖਣਾ ਸ਼ੁਰੂ ਕੀਤਾ।
ਹੂੰ ਅੱਛਾ, ਮਤਲਬ ਕਮਾਲ ਹੈ।
ਹੈਰਾਨ ਰਹਿ ਗਿਆ ਜਦੋਂ ਮੈਂ ਇਹ ਚੀਜ਼ ਪੜ੍ਹੀ।
ਤੇ ਕਿੱਡੀਆਂ ਕਿੱਡੀਆਂ ਲਿਖਤਾਂ ਲਿਖੀਆਂ ਉਹਨਾਂ ਨੇ।
ਮਾਸਟਰਪੀਸ ਹੈ ਜੀ ਉਹ ਨਾਵਲ ਚਿੱਟਾ ਲਹੂ, ਔਰ ਉਹਦੇ ਉੱਪਰ ਲਿਖਿਆ ਹੋਇਆ।
ਹਾਂ ਹਾਂ
ਤੇ ਹੋਰ ਵੀ ਜਿਹੜੀ ਉਹਨਾਂ ਨਾਲ ਸੰਬੰਧਿਤ ਹੈ, ਜਦੋਂ ਉਹ ਕਹਿੰਦੇ ਵੀ ਘਰ ਦੇ ਵਿੱਚ ਇੰਨੀ ਜ਼ਿਆਦਾ ਗਰੀਬੀ ਸੀ, ਕਈ ਵਾਰ ਰੋਟੀ ਦੇ ਵੀ ਸੈਂਸੇ ਲੱਗ ਜਾਂਦੇ ਸੀ, ਤਾਂ ਫਿਰ ਉਹ ਬਿਨਾਂ ਟਿਕਟ ਤੋਂ ਗੱਡੀ ਚੜ੍ਹ ਜਾਂਦੇ ਸੀ, ਉੱਥੇ ਟੀਟੀ ਫੜ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੰਦੇ ਹੁੰਦੇ ਸੀ, ਜੇਲ੍ਹ 'ਚ ਰੋਟੀ ਖਾ ਲੈਂਦੇ ਸੀ।
ਹੂੰ ਅੱਛਾ, ਜੇਲ੍ਹ ਜਾਣ ਦੇ ਮਾਰੇ ਜਾਣ ਕੇ ਜੁਰਮ ਕਰਨਾ ਵੀ ਮੈਂ ਟਿਕਟ ਤੋਂ ਬਿਨਾਂ ਚੜਿਆ।
ਹਾਂਜੀ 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 ਹਾਂਜੀ। ਫਿਰ ਇੱਕ ਦਿਨ ਉਹਦੇ ਵਿੱਚ ਲਿਖਿਆ, ਨਾਵਲ ਦੇ ਵਿੱਚ ਜ਼ਿਕਰ ਕੀਤਾ ਵੀ ਟੀਟੀ ਇਹੋ ਜਿਹਾ ਹੁੰਦਾ ਜਿਹੜਾ ਉਹਨਾਂ ਦੀ ਸ਼ਖਸੀਅਤ ਤੋਂ ਜਾਣੂ ਹੁੰਦਾ ਵੀ ਰਾਈਟਰ ਨੇ ਬਹੁਤ ਸੋਹਣਾ ਲਿਖਦੇ ਨੇ, ਫਿਰ ਉਹਨਾਂ ਦੀ ਹੈਲਪ ਕਰਦੇ ਨੇ ਉਸ ਤੋਂ ਬਾਅਦ।
ਅੱਛਾ, ਟੀਟੀ ਪਛਾਣ ਲੈਂਦਾ ਉਹਨੂੰ।
ਟੀਟੀ ਹਾਂ ਪਛਾਣ ਲੈਂਦਾ ਵੀ ਮੈਂ ਤਾਂ ਤੇਰਾ ਫੈਨ ਆ, ਮੈਂ ਤੇਰੀਆਂ ਲਿਖਤਾਂ ਪੜ੍ਹਦਾ, ਵੀ ਤਾਂ ਉਹੀ ਨਾਨਕ ਸਿੰਘ ਹੈ।
ਹਾਂ ਹਾਂ
ਤਾਂ ਇਹ ਚੀਜ਼ ਤਾਂ ਮੈਂ ਲਿਖੀ ਸੀ ਵੀ ਜਿਹੜੀ ਸਾਡੇ ਵਿਦਿਆਰਥੀਆਂ ਨੂੰ, ਸਾਡੇ ਨੌਜਵਾਨਾਂ ਨੂੰ ਜੋ ਸਟਰਗਲ ਕਰ ਰਹੇ ਨੇ।
ਹੂੰ ਵੀ ਅੱਜ ਤਾਂ ਯਾਰ ਲੱਖ ਸੁਵਿਧਾਵਾਂ ਨੇ ਸਾਡੇ ਕੋਲ, ਅਸੀਂ ਫੇਰ ਵੀ ਨਖਰੇ ਕਰਦੇ ਹਾਂ ਹਨਾ, ਵੀ ਜਿਹੜੇ ਅਣਖੀ ਬੰਦੇ ਹੋਏ ਆ, ਜਿਹੜੇ ਲਿਖਣ ਵਾਲੇ ਹੋਏ ਆ, ਜਿਹਨਾਂ ਨੇ ਏਡਾ ਜ਼ਬਰਦਸਤ ਲਿਖਿਆ ਹੈ, ਉਹਨਾਂ ਨੇ ਕਿਹੋ ਜਿਹੇ ਕਿਹੋ ਜਿਹੇ ਟਾਈਮਾਂ 'ਚ ਲਿਖਿਆ ਹੈ।
ਹਾਂਜੀ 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 ਹਾਂਜੀ।
ਬਾਈ ਤੁਹਾਡਾ ਜਿਹੜਾ ਪੱਗਾਂ ਦੇ ਜ਼ਮਾਨੇ ਗੀਤ ਹੈ, ਉਹਦੇ ਵਿੱਚ ਲਾਈਨਾਂ ਨੇ ਕਿ ਸਟ੍ਰੈਂਡ ਸਿਨੇਮਾ ਜਿਹੜਾ ਇੱਕ ਅਮਰੀਕਾ ਦਾ, ਉਹਦਾ ਜ਼ਿਕਰ ਹੋਇਆ, ਉਹ ਕਿਉਂ ਹੋਇਆ?
ਉਹਨਾਂ ਜੀ ਮੈਂ ਗੀਤ ਦੀਆਂ ਲਾਈਨਾਂ ਦੱਸ ਦੇਣਾ ਤੁਹਾਨੂੰ, ਗੀਤ ਦੀਆਂ ਲਾਈਨਾਂ ਲਿਖੀਆਂ ਹੋਈਆਂ ਨੇ, ਕਹਿੰਦਾ ਕਰਕੇ ਚੈਲੰਜ ਹਾਈ ਰੈਂਕਰਾਂ ਨੂੰ ਲੰਘਦੇ, ਤਾਂ ਹੀ ਸਟਰੈਂਡ ਵਾਲੇ ਮਾਫੀਆਂ ਸੀ ਮੰਗਦੇ, ਸਾਡੀ ਲੈਗਸੀ ਦੇ ਲੋਕ ਜੇ ਦੀਵਾਨੇ ਰਹਿਣਗੇ, ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਹਾਂ, ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਤਾਂ ਇਹ ਮੈਂ ਸਰਦਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀਆਂ ਯਾਦਾਂ ਦੇ ਵਿੱਚੋਂ ਜਦੋਂ ਬਾਹਰੇ ਘੁੰਮਦੇ ਹੁੰਦੇ ਸੀ ਤਾਂ ਉਹਨਾਂ ਨੇ ਇਹਦਾ ਬਹੁਤ ਸੋਹਣਾ ਜ਼ਿਕਰ ਕੀਤਾ ਹੋਇਆ, ਕਿਉਂਕਿ ਉਹ ਪਹਿਲੀ ਵਾਰ ਬਾਹਰ ਗਏ ਸੀ ਲਿਖਣ ਵਾਲੇ ਇਦਾਂ ਦੇ ਸ਼ਖਸੀਅਤਾਂ, ਉਹਨਾਂ ਦੇ ਵਿੱਚੋਂ ਪਹਿਲੇ ਬੰਦੇ ਸੀ, ਸ਼ੁਰੂ ਵਾਲਿਆਂ ਦੇ ਵਿੱਚੋਂ ਸੀ।
ਹਾਂ ਹੂੰ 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 ਹੂੰ
ਤਾਂ ਪੱਗ ਨੂੰ ਲੈ ਕੇ ਬਹੁਤ ਸਟੋਰੀਆਂ ਲਿਖੀਆਂ ਹੋਈਆਂ ਨੇ ਉਹਨਾਂ ਨੇ, ਅਲੱਗ-ਅਲੱਗ ਸ਼ੇਅਰ ਕੀਤੀਆਂ ਹੋਈਆਂ ਨੇ।
ਹੂੰ
ਉਹਨਾਂ ਦੇ ਵਿੱਚੋਂ ਮੈਨੂੰ ਜਿਹੜੀ ਇਹ ਸਭ ਤੋਂ ਵਧੀਆ ਸਟੋਰੀ ਇਹ ਲੱਗੀ ਸਟ੍ਰੈਂਡ ਸਿਨੇਮੇ ਵਾਲੀ।
ਹੂੰ
ਜਦੋਂ ਉਹ ਅਮਰੀਕਾ ਦੇ ਸਟ੍ਰੈਂਡ ਸਿਨੇਮੇ ਦੇ ਵਿੱਚ ਸਿਨੇਮਾ ਦੇਖਣ ਵਾਸਤੇ ਬੈਠੇ ਹੋ, ਤਾਂ ਉਹਨਾਂ ਦੇ ਵਿੱਚੋਂ ਜਿਹੜੇ ਓਨਰ ਸੀਗੇ, ਉਹਨਾਂ ਦਾ ਇਹ ਹੁੰਦਾ ਸੀਗਾ ਵੀ ਜਿਹੜਾ ਕੋਈ ਪੱਗ ਬੰਨ੍ਹਦਾ ਹੈ ਉਹਨੂੰ ਤਾਂ ਟੋਪੀ ਕਹਿੰਦੇ ਨੇ ਨਾ, ਹੈਟ ਕਹਿੰਦੇ ਨੇ, ਉਹ ਹੈਟ ਲਿਖਿਆ ਹੋਇਆ ਉਹਨਾਂ ਨੇ ਵੀ ਉਹ ਟੋਪੀ ਲਾਹੇ ਫਿਰ ਸਿਨੇਮੇ ਦੇ ਵਿੱਚ ਬੈਠੇ।
ਇਹ ਉੱਥੋਂ ਦਾ ਰੂਲ ਸੀ ਸਿਨੇਮੇ ਦਾ,
ਉਹ ਕੋਈ ਰੂਲ ਹੋਣਾ ਉਹਨਾਂ ਦਾ। ਤਾਂ ਉਹਨਾਂ ਨੇ ਉਹਨਾਂ ਨੂੰ ਵੀ ਇਹ ਚੀਜ਼ ਉਹਨਾਂ ਨੇ ਕਹੀ, ਤਾਂ ਉਹਨਾਂ ਨੇ ਕੋਈ ਉਹਨਾਂ ਨਾਲ ਰੌਲਾ ਨਹੀਂ ਪਾਇਆ, ਕੋਈ ਉਹਨਾਂ ਨਾਲ ਖਹਿਬਾਜ਼ੀ ਨਹੀਂ ਕੀਤੀ, ਚੁੱਪ ਕਰਕੇ ਸਿਨੇਮੇ ਤੋਂ ਬਾਹਰ ਆ ਗਏ। ਬਾਹਰ ਆ ਕੇ ਉਹਨਾਂ ਨੇ ਲਿਖਿਆ, ਇੱਕ ਪੱਤਰ ਲਿਖਿਆ ਅਖਬਾਰਾਂ ਨੂੰ, ਜਿੱਥੇ ਵੀ ਉਹਨਾਂ ਨੂੰ ਲੱਗਿਆ, ਆਰਟੀਕਲਾਂ ਨੂੰ, ਜਿੱਥੇ ਵੀ ਉਹ ਸਮੇਂ ਦਾ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਉਹ ਉਹਨਾਂ ਦਾ ਜਿਹੜਾ ਪੱਤਰ ਲਿਖਿਆ ਹੋਇਆ ਸੀ ਉਹ ਇੰਨਾ ਜ਼ਿਆਦਾ ਪਾਪੂਲਰ ਹੋਇਆ। ਉਹਦੇ ਵਿੱਚ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਵੈਸੇ ਤਾਂ ਆਪਾਂ ਸ਼ੇਅਰ ਕਰ ਦਾਂਗੇ ਉਹ ਦੋਨੇ ਪੱਤਰ ਜੇ ਕਿਸੇ ਵੀਰ ਨੇ ਪੜ੍ਹਨਾ ਹੋਵੇ, ਤੇ ਉਹਦੇ ਵਿੱਚ ਜਿੱਥੋਂ ਤੱਕ ਲੱਗਦਾ ਵੀ ਮੈਂ ਇਹ ਚੀਜ਼ਾਂ ਉਹਨੇ ਲਿਖੀਆਂ ਸੀ ਵੀ ਉਹਨਾਂ ਨੂੰ ਲਿਖਿਆ ਸੀ ਵੀ ਜਦੋਂ ਤੁਸੀਂ ਇੰਡੀਆ ਆਉਂਦੇ ਹੋ, ਤੁਹਾਡੇ ਮੁਲਕ ਦੇ ਬਾਸ਼ਿੰਦੇ ਇੱਧਰ ਆਉਂਦੇ ਨੇ, ਘੁੰਮਣ ਆਉਂਦੇ ਹੋ, ਵੇਖਣ ਆਉਂਦੇ ਹੋ, ਅਸੀਂ ਤੁਹਾਡੀ ਬਹੁਤ ਕਦਰ ਕਰਦੇ ਹਾਂ, ਮਹਿਮਾਨ ਨਵਾਜੀ ਬਹੁਤ ਕਰਦੇ ਹਾਂ, ਅਸੀਂ ਤੁਹਾਡੇ ਤੇ ਕੋਈ ਬੰਦਿਸ਼ ਇੱਦਾਂ ਦੀ ਨਹੀਂ ਲਾਉਂਦੇ, ਤੁਹਾਡੇ ਪਹਿਰਾਵੇ ਨੂੰ ਲੈ ਕੇ, ਤੁਹਾਡੇ ਰਿਲੀਜਨ ਨੂੰ ਲੈ ਕੇ, ਕਿਸੇ ਚੀਜ਼ ਨੂੰ ਨਹੀਂ ਲੈ ਕੇ ਅਸੀਂ।
ਮਹਿਮਾਨ ਨਵਾਜੀ ਬੜੇ
ਇੱਕ ਚੀਜ਼ ਹੋਰ ਉਹਨਾਂ ਨੇ ਲਿਖੀ ਵੀ ਜਿਹੜੇ ਵੱਡੇ ਲੋਕ ਹੁੰਦੇ ਨੇ, ਸਨਮਾਨਜਨਕ ਹਸਤੀਆਂ ਹੁੰਦੀਆਂ ਨੇ, ਅਸੀਂ ਉਹਨਾਂ ਦੇ ਸਾਹਮਣੇ ਪੱਗ ਨਹੀਂ ਲਾਹ ਸਕਦੇ ਹੈਗੇ, ਅਸੀਂ ਇਸ ਨੂੰ ਚੰਗਾ ਨਹੀਂ ਸਮਝਦੇ, ਤੁਸੀਂ ਸਾਡੇ ਲਈ ਵੱਡੀਆਂ ਸਨਮਾਨਯੋਗ ਹਸਤੀ ਹੋ। ਤਾਂ ਇਹ ਚੀਜ਼ਾਂ ਹੋਰ ਵੀ ਕਈ ਗੱਲਾਂ ਲਿਖੀਆਂ, ਤਾਂ ਇੰਨਾ ਜ਼ਿਆਦਾ ਸੀਰੀਅਸ ਲਿਆ ਉੱਥੋਂ ਦੇ ਆਪਾਂ ਕਹਿ ਸਕਦੇ ਹਾਂ ਸਿਨੇਮੇ ਵਾਲਿਆਂ ਨੇ ਜਾਂ ਉੱਥੋਂ ਦੇ ਲੋਕਾਂ ਨੇ ਜਾਂ ਕੋਈ ਵੀ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਇਹ ਚੀਜ਼ ਨੂੰ ਸਿਨੇਮੇ ਵਾਲਿਆਂ ਦੀ ਗੱਲ ਨੂੰ ਵਧੀਆ ਨਹੀਂ ਮੰਨਿਆ ਵੀ ਬਹੁਤ ਗਲਤ ਕੀਤਾ ਤੁਸੀਂ। ਫਿਰ ਉਹ ਸਿਨੇਮੇ ਵਾਲਿਆਂ ਨੇ ਬਕਾਇਦਾ ਮਾਫੀਨਾਮਾ ਲਿਖਿਆ ਵੀ ਅਸੀਂ ਮਾਫੀ ਮੰਗਦੇ ਹਾਂ, ਅਸੀਂ ਤੁਹਾਨੂੰ ਅਵਸਰ ਦਿੰਦੇ ਹਾਂ ਵੀ ਜਦੋਂ ਵੀ ਆਓ ਇੱਥੇ ਸਿਨੇਮਾ ਦੇਖੋ, ਅਸੀਂ ਤੁਹਾਨੂੰ ਪੱਗ ਲਾਹੁਣ ਵਾਸਤੇ ਨਹੀਂ ਕਵਾਂਗੇ। ਉਹਨਾਂ ਨੇ ਉਹ ਜਿਹੜਾ ਪੱਗ ਲਾਹੁਣ ਵਾਸਤੇ ਕਿਹਾ ਸੀ ਬੰਦਾ, ਉਹਨੂੰ ਵੀ ਉਹਨਾਂ ਨੇ ਝਿੜਕਾਂ ਦਿੱਤੀਆਂ ਤੇ ਕਿਹਾ ਤੈਨੂੰ ਉਠਾਉਣਾ ਨਹੀਂ ਸੀ ਚਾਹੀਦਾ ਸਿੰਘ ਨੂੰ। ਤਾਂ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫਖਰ ਫੀਲ ਹੋਇਆ।
ਸਹੀ ਗੱਲ ਹੈ ਵੀ ਅਗਲੇ ਕਿਵੇਂ ਮਾਫੀਆਂ ਮੰਗਦੇ ਫਿਰਦੇ ਸੀ ਬਾਅਦ ਚ ਫਿਰ ਉਹਨਾਂ ਦੀ।
ਹਾਂਜੀ ਹਾਂਜੀ, ਵੀ ਸਾਰਾ ਦੇਖੋ ਵੀ ਆਪਾਂ ਯੂਰਪ ਹਿਲਾ ਕੇ ਰੱਖਤਾ ਇੱਕ ਸਰਦਾਰ ਦੀ ਇੱਕ ਚਿੱਠੀ ਨੇ, ਵੀ ਪੱਗ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ। ਤਾਂ ਜਿਵੇਂ ਇਸੇ ਤਰ੍ਹਾਂ ਇੱਕ ਸਟੋਰੀ ਹੈ ਜਿਹੜੀ ਉਹ ਸੰਤ ਤੇਜਾ ਸਿੰਘ ਜੀ ਹੋਰਾਂ, ਜਿਹੜੇ ਮਸਤੂਆਣੇ ਸੰਤ ਅਤਰ ਸਿੰਘ ਜੀ ਹੋਰਾਂ ਨਾਲ ਹੁੰਦੇ ਸੀ, ਉਹਨਾਂ ਨੂੰ ਵੀ ਜਦੋਂ ਉਹਨਾਂ ਨੇ ਯੂਨੀਵਰਸਿਟੀ 'ਚ ਪੜ੍ਹਨਾ ਸੀ ਪੱਗ ਲਾਹੁਣ ਵਾਸਤੇ ਕਿਹਾ ਸੀ।
ਅੱਛਾ।
ਤਾਂ ਉਹਨਾਂ ਨੇ ਵੀ ਇਹ ਚੀਜ਼ ਕਹਿਤੀ ਸੀ ਵੀ ਇਹ ਤੁਹਾਡਾ ਹੈਟ ਨਹੀਂ ਹੈਗਾ, ਵੀ ਇਹਦੇ ਪਿੱਛੇ ਤਾਂ ਬਹੁਤ ਸਾਰੀਆਂ ਕੁਰਬਾਨੀਆਂ ਨੇ।
ਹਾਂ।
ਤਾਂ ਉਹਨਾਂ ਨੂੰ ਇਸ ਤਰ੍ਹਾਂ ਅਹਿਸਾਸ ਕਰਾਇਆ ਸੀ।
ਮਤਲਬ ਜਿਵੇਂ ਬਾਹਰ ਵਾਲੇ ਹੁੰਦੇ ਹਨ ਉਹਨਾਂ ਨੂੰ ਐਂ ਲੱਗਦਾ ਵੀ ਜਿਵੇਂ ਸਾਡੀ ਟੋਪੀ ਹੈ ਵੀ ਇਦਾਂ ਹੀ ਇਹਨਾਂ ਦੀ ਕੋਈ ਟੋਪੀ ਹੈ ਜਾਂ ਇਹ ਆ ਹੈਟ ਹੈ ਹਨਾ, ਪਰ ਇਹ ਚੀਜ਼ ਫਿਰ ਜੇ ਸਾਡੇ ਬੰਦੇ ਉਹਨਾਂ ਨੂੰ ਰਿਅਲਾਈਜ਼ ਕਰਾਉਂਦੇ ਆ ਫਿਰ ਉਹਨੂੰ ਵਾਕਈ ਆਪਦੀ ਗਲਤੀ ਫੀਲ ਹੁੰਦੀ ਹੈ।
ਉਹਨਾਂ ਨੂੰ ਇਹ ਲੱਗਦਾ ਜਿਵੇਂ ਸਜਾਵਟ ਲਈ ਕੋਈ ਚੀਜ਼ ਪਾ ਲੈਂਦੇ ਆ, ਜਿਵੇਂ
ਵੀ ਇਹ ਕੋਈ ਪੰਜ ਸੱਤ ਮੀਟਰ ਦਾ ਕੱਪੜਾ ਨਹੀਂ ਸੀ ਲਪੇਟਿਆ ਹੋਇਆ ਹੈਗਾ, ਇਹਦੇ ਪਿੱਛੇ ਬੜੀਆਂ ਕੁਰਬਾਨੀਆਂ ਹੋਈਆਂ।
ਮਤਲਬ ਉਹਨਾਂ ਨੂੰ ਉਹਨਾਂ ਦਾ ਵੀ ਕਸੂਰ ਨਹੀਂ ਹੈਗਾ ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਸੀ। ਇਹ ਚੀਜ਼ ਉਹਨਾਂ ਨੂੰ ਜਦੋਂ ਅਹਿਸਾਸ ਕਰਾਈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮਾਫੀ ਮੰਗੀ। ਤੇ ਪਰ ਗੁਰਬਖਸ਼ ਸਿੰਘ ਪ੍ਰੀਤ ਰੜੀ ਉਸ ਤੋਂ ਬਾਅਦ ਉਹ ਸਿਨੇਮੇ 'ਚ ਕਦੇ ਗਏ ਨਹੀਂ ਸੀ।
ਅੱਛਾ।
ਹਾਂਜੀ, ਉਹਨਾਂ ਨੇ ਇਹ ਚੀਜ਼ ਵੀ ਲਿਖੀ ਹੋਈ ਹੈ।
ਸਹੀ ਹੈ।
ਤਾਂ ਕਰਕੇ ਹੋ ਸਕੇ ਉਹਨਾਂ ਨੂੰ ਜਿਹੜੇ ਸਿਨੇਮੇ ਵਾਲਿਆਂ ਨੂੰ ਇਹ ਰੰਜ ਹਮੇਸ਼ਾ ਰਿਹਾ ਹੋਵੇ ਵੀ ਸਾਥੋਂ ਬਹੁਤ ਵੱਡੀ ਗਲਤੀ ਹੋਈ ਹੈ। ਤਾਂ ਮੈਂ ਇਹ ਲਾਈਨ ਲਿਖੀ ਸੀਗੀ ਜੀ, ਪੱਗਾਂ ਵਾਲਿਆਂ ਦੇ ਸਦਾ ਹੀ ਜ਼ਮਾਨੇ ਰਹਿਣਗੇ।
ਜ਼ਮਾਨੇ ਰਹਿਣਗੇ, ਰਹਿਣਗੇ ਭਾਈ, ਸਦਾ ਹੀ ਜ਼ਮਾਨੇ ਰਹਿਣਗੇ। ਬਾਈ ਅੱਜ ਕੱਲ ਜਿਵੇਂ ਆਮ ਗੱਲ ਚੱਲਦੀ ਹੈ ਵੀ ਖਾਲਸਾ ਰਾਜ ਆਉਣਾ ਚਾਹੀਦਾ ਹੈ, ਚਲੋ ਆਪਾਂ ਦੋਹਰਾ ਵੀ ਪੜ੍ਹਦੇ ਹਾਂ ਰਾਜ ਕਰੇਗਾ ਖਾਲਸਾ ਹਨਾ, ਪਰ ਤੁਹਾਨੂੰ ਲੱਗਦਾ ਹੈ ਵੀ ਉਹ ਹਾਲਾਤ ਹੈਗੇ ਆ ਵੀ ਉਹ ਪਲਾਟ ਜਿਹੜਾ ਸਿਰਜਿਆ ਜਾਣਾ ਚਾਹੀਦਾ ਹੈ ਉਹ ਹੈਗਾ ਆਪਣੇ ਕੋਲ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਚੀਜ਼ ਦੇਖਣੀ ਪਊਗੀ ਜਦੋਂ Sikh Raj ਬਣਿਆ ਉਦੋਂ ਹਾਲਾਤ ਕਹੇ ਜਿਹੇ ਸੀ।
ਹਾਂ
ਜੀ, ਚਲੋ ਨਹੀਂ ਵੀ ਆਪਾਂ ਹੋਰ ਚੀਜ਼ਾਂ ਪੜ੍ਹਨੀਆਂ, ਆਪਾਂ ਸੋਹਣ ਸਿੰਘ ਸੀਤਲ ਦੀ ਕਿਤਾਬ ਹੀ ਪੜ੍ਹ ਲਓ, Sikh Raj ਕਿਵੇਂ ਬਣਿਆ, ਕੱਲੀ ਉਹੀ ਕਿਤਾਬ ਪੜ੍ਹ ਲਓ, ਉਹ ਕਿਤਾਬ ਪੜ੍ਹੋ ਵੀ ਉਦੋਂ ਕਿਹੋ ਜਿਹੇ ਹਾਲਾਤ ਸੀਗੇ।
ਹੂੰ
ਹਾਲਾਤ ਤਾਂ ਚਲੋ ਜਿਹੇ ਜਿਹੇ ਮਰਜ਼ੀ ਹੋਣ ਚੱਲ ਜਾਂਦਾ ਹੁੰਦਾ। ਉਦੋਂ ਜਿਹੜੇ ਉਦੋਂ ਬਹਾਦਰ ਯੋਧੇ ਸੀ, ਜਿਹੜੇ ਉਦੋਂ ਕੌਮ ਨੂੰ ਸੰਭਾਲ ਰਹੇ ਸੀ ਜਾਂ ਕੌਮ ਵਾਸਤੇ ਲੜ ਰਹੇ ਸੀ, ਉਹਨਾਂ ਦਾ ਆਪਸ ਦੇ ਵਿੱਚ ਬਿਹੇਵੀਅਰ, ਵਰਤ ਵਰਤਾਰਾ, ਹਾਂ ਉਹਨਾਂ ਦੇ ਉਹਨਾਂ ਦੇ ਵਿੱਚ ਤਾਂ ਇਹ ਸੀ ਵੀ ਉਹਨਾਂ ਦੇ ਵਿੱਚ ਤਾਂ ਇਕੱਲਾ ਇਕੱਲਾ ਬੰਦਾ ਸਮਰਪਿਤ ਸੀ ਉਦੋਂ।
ਮੈਂਟਲਟੀ ਕਿਹੋ ਜਿਹੀ ਕੰਮ ਕਰਦੀ ਸੀ ਉਦੋਂ, ਹਨਾ?
ਜਦੋਂ ਤੁਸੀਂ ਉਹ ਚੀਜ਼ ਨੂੰ ਲੈ ਕੇ ਮੈਂ ਉਹ ਲਾਈਨ ਲਿਖੀ ਹੋਈ ਸੀਗੀ ਵੀ ਜਿੱਥੇ ਸਾਡਾ ਖਾਲਸਾ ਕਾਲਜ ਬਣਿਆ ਕਿਹੜੀ,
ਤੇ ਸਾਡਾ ਖਾਲਸਾ ਕਾਲਜ ਬਣਿਆ, ਕਿਹੜੀ ਜੰਗ ਵਿੱਚ ਰਹੇ ਇੱਥੇ ਸੂਰੇ ਮੁੱਕਦੇ।
ਹੁਣ ਦੇਖੋ ਦੇਖਣ ਨੂੰ ਤਾਂ ਨਾਰਮਲ ਗੱਲ ਲਿਖੀ ਆ ਉਹ, ਪਰ ਉਹ ਨਾਰਮਲ ਨਹੀਂ ਹੈਗੀ।
ਹੂੰ
ਉਹ ਮੇਰੇ ਲਈ ਉਦੋਂ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ ਸ਼ਾਹਜਮਾਨ ਨੂੰ ਇਹ ਲੱਗਦਾ ਸੀ ਵੀ ਪੰਜਾਬ ਤਾਂ ਸਾਡੀ ਪੱਕੀ ਆਪਦੇ ਘਰ ਦੀ ਜਗ੍ਹਾ ਬਣ ਗਈ, ਉਹ ਤਾਂ ਸਾਡਾ ਹੀ ਹੈ, ਜੱਦੀ ਪੁਸ਼ਤੀ ਹੋ ਗਿਆ ਉਹ ਤਾਂ ਸਾਡਾ, ਕਿਉਂਕਿ ਪੀੜ੍ਹੀਆਂ ਦਾ ਕਬਜ਼ਾ ਇਹਦੇ ਉੱਪਰ ਸਾਡਿਆਂ ਦਾ, ਹਨਾ।
ਜੱਦੀ ਪੁਸ਼ਤੀ ਸਾਡਾ ਹੋ ਗਿਆ। ਹੂੰ
ਉਧਰੋਂ ਜਿਹੜੇ ਸਿੱਖ ਸੀਗੇ ਉਦੋਂ ਮਿਸਲਾਂ ਇਕੱਠੀਆਂ ਹੋ ਰਹੀਆਂ ਸੀ, ਉਹਨਾਂ ਨੂੰ ਵੀ ਇਹ ਚੀਜ਼ ਪਤਾ ਲੱਗ ਗਈ ਸੀ, ਸ਼ਾਹਜਮਾਨ ਹੋਰਾਂ ਨੂੰ ਵੀ ਹੁਣ Maharaja Ranjit Singh ਨੂੰ ਨੇਤਾ ਚੁਣ ਲਿਆ ਇਹਨਾਂ ਨੇ, ਇਹ ਤੋਂ ਬਾਅਦ ਸਾਡੇ ਹੱਥ ਕੁਛ ਨਹੀਂ ਲੱਗਣਾ।
ਹੂੰ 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 ਹੂੰ
ਤਾਂ ਉਹ ਸੰਮਣ ਬੁਰਜ ਦੇ ਵਿੱਚ ਆ ਕੇ ਬੈਠਾ ਸੀ Maharaja Ranjit Singh ਨੂੰ ਰੋਕਣ ਵਾਸਤੇ।
ਹੂੰ
ਤਾਂ ਉਦੋਂ ਸੰਮਣ ਬੁਰਜ ਦੇ ਵਿੱਚ Maharaja Ranjit Singh ਨੇ ਉਹਨਾਂ ਨੂੰ ਵੰਗਾਰਿਆ ਵੀ ਸੀ ਵੀ ਨਿਕਲ ਬਾਹਰ ਅਬਦਾਲੀ ਦੇ ਪੋਤਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਾ ਵੰਗਾਰਦਾ।
ਹੂੰ
ਉਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਦੇਖਦੇ ਹਾਂ ਕੱਲੀ ਕੱਲੀ, ਤਾਂ ਉਹ ਜਿਹੜੀ ਅੰਮ੍ਰਿਤਸਰ ਦੇ ਵਿੱਚ ਉਹ ਲੜਾਈ ਹੋਈ ਸੀ ਉਸ ਸਮੇਂ ਦੇ ਵਿੱਚ ਜਦੋਂ Maharaja Ranjit Singh ਗੱਦੀ ਤੇ ਬੈਠੇ ਸੀਗੇ, ਤਾਂ ਸਿੰਘ ਇੰਨੀ ਮਤਲਬ ਜ਼ਬਰਦਸਤ ਤਰੀਕੇ ਨਾਲ ਲੜੇ ਸੀ, ਕਹਿੰਦੇ ਸਿਰਾਂ ਤੋਂ ਪੱਗਾਂ ਵੀ ਲਹਿ ਗਈਆਂ ਸੀ, ਕੇਸ ਉਹਨਾਂ ਦੇ ਖਿਲਰ ਗਏ ਸੀਗੇ, ਵੀ ਇੰਨੀ ਜ਼ਬਰਦਸਤ ਜੰਗ ਪਹਿਲਾਂ ਕਦੇ ਨਹੀਂ ਲੜੀ ਸੀ।
ਅੱਛਾ। ਹੂੰ ਵੀ ਇੰਨਾ ਡੈਡੀਕੇਟਡ ਹੋ ਕੇ ਲੜੇ ਉਹ।
ਹਾਂਜੀ, ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਹੁਣ ਮੋਰਚਾ ਬਸ ਫਤਿਹ ਕਰ ਲਿਆ, ਹੁਣ ਆਪਣਾ ਰਾਜ ਕਾਇਮ ਹੋ ਜਾਊਗਾ, ਇਹ ਤੋਂ ਬਾਅਦ ਵੀ ਇਹਨਾਂ ਨੂੰ ਕੱਢ ਦੋ ਬਾਹਰ।
ਹਾਂ ਹਾਂ, ਮੈਂ ਉਹਨਾਂ ਨੂੰ ਇਹ ਸੀ ਵੀ ਜੇ ਇਹ ਅਸੀਂ ਫਤਿਹ ਕਰ ਗਏ, that means ਕਿ Sikh Raj ਆ ਗਿਆ, ਹਨਾ?
ਆ ਗਿਆ।
ਇੰਨੇ ਕੋ ਫਿਰ ਸਮਰਪਿਤ ਭਾਵ ਨਾਲ ਲੜੇ ਉਹ।
ਪਰ ਉਦੋਂ ਆ ਚੁੱਕਿਆ ਸੀ, ਉਦੋਂ ਇਹ ਚੀਜ਼ ਉਹਨਾਂ ਦੇ ਮਨਾਂ 'ਚ ਇਹ ਹੋਏਗੀ ਸੀ ਵੀ ਹੁਣ ਨੇੜੇ ਲੱਗਿਆ ਹੈ ਕੰਮ, ਪਰ ਕਿੱਥੋਂ ਲੈ ਕੇ ਆਏ ਚੱਕ ਕੇ, ਕਿੱਥੋਂ ਲੈ ਕੇ ਆਏ।
ਹਾਂ।
ਜਦੋਂ ਉਹ ਚੀਜ਼ ਪੜ੍ਹਦੇ ਆ ਵੀ ਇੱਕ ਪਾਸੇ ਅੰਗਰੇਜ਼ ਆਏ ਬੈਠੇ ਨੇ ਜਿਹੜੇ ਸਾਰੀ ਦੁਨੀਆ ਨੂੰ ਜਿੱਤੀ ਬੈਠੇ ਨੇ, ਨਾਰਮਲ ਦੀ ਗੱਲ ਹੈ, ਤਾਂ ਜਵਾਕਾਂ ਨੂੰ ਵੀ ਪਤਾ ਨਹੀਂ ਇਹ ਗੱਲਾਂ ਦਾ, ਹਨਾ ਜੀ।
ਹੂੰ ਹੂੰ ਹੂੰ
ਦੂਸਰੇ ਪਾਸੇ ਦੱਖਣ ਵਾਲੇ ਪਾਸੇ ਹਮਲੇ ਕਰ ਰਹੇ ਨੇ, ਮਰੱਟੇ ਅਦੀਨਾ ਬੇਗ ਨਾਲ ਰਲੇ ਬੈਠੇ ਨੇ, ਤੇ ਉਧਰੋਂ ਅਫਗਾਨ ਹਮਲੇ ਕਰਨੇ ਨੇ, ਉਹ ਤਾਂ ਆਪਣੇ ਹੀ ਸਮਝਦੇ ਨੇ ਸਾਰਾ।
ਹੂੰ ਹੂੰ
ਹੋਰ ਵੀ ਕਿੰਨੇ ਸਾਰੇ ਨੇ ਜਿਹੜੇ Maharaja Ranjit Singh ਦੇ ਵਿਰੋਧ 'ਚ ਨੇ, ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ।
ਹੂੰ
ਹਾਲਾਤ ਹੀ ਨਹੀਂ ਸੀ ਇਹੋ ਜਿਹੇ ਬਣਨ ਵਾਲੇ ਵੀ Sikh Raj ਕਾਇਮ ਹੋ ਜੇ ਉਦੋਂ। ਪਰ ਫਿਰ ਵੀ ਦੇਖੋ ਉਹਨਾਂ ਦੀ ਆਪਸਦਾਰੀ ਨੇ, ਉਹਨਾਂ ਨੇ ਸਮਰਪਿਤ ਦੀ ਭਾਵਨਾ ਨੇ, ਜਿਹੜਾ ਜਿਹੜਾ ਵੀ ਜਿਹੜੇ ਅਹੁਦੇ ਤੇ ਹੈਗਾ ਉੱਥੇ ਰਹਿ ਕੇ ਉਹਨੇ ਇਮਾਨਦਾਰੀ ਨਾਲ ਕੰਮ ਕਰਿਆ।
ਹੂੰ
ਹਰ ਇੱਕ ਦੇ ਮਨ 'ਚ ਇਹ ਹੈਗਾ ਸੀ Sikh Raj ਆਵੇ। ਤਾਂ ਉਹ ਹਾਲਾਤਾਂ ਨੂੰ ਲੈ ਕੇ ਜੇ ਅੱਜ ਆਪਾਂ ਅੱਜ ਦੇ ਹਾਲਾਤ ਦੇਖੀਏ, ਤੁਹਾਨੂੰ ਵੀ ਲੱਗਦਾ ਇਹ ਚੀਜ਼ ਵੀ ਉਹ ਉਹ ਚੀਜ਼ ਤਾਂ ਅੱਜ।
ਹੂੰ ਜਾਣੀ ਕਿ ਪਹਿਲਾਂ ਨਾ Sikh Raj ਦਾ ਤੁਹਾਡੇ ਮਨ ਦੇ ਵਿੱਚ ਆਉਣਾ ਜ਼ਰੂਰੀ ਹੈ, ਫਿਰ ਤਨ ਦੇ ਲੈਵਲ ਦੀ ਗੱਲ ਹੈ।
ਹਾਂਜੀ,
ਪਹਿਲਾਂ ਆਪਦੇ ਆਪ ਨੂੰ ਪਹਿਲਾਂ ਉਸ ਯੋਗ ਬਣਾ ਲਈਏ ਆਪਾਂ।
ਤੁਸੀਂ ਹੋਰ ਆਮ ਜੀ ਗੱਲ ਕਰ ਲਓ, ਜੇ ਕੋਈ Sikh Raj ਬਣਾ ਕੇ ਵੀ ਦੇ ਦੇ ਇਹਨਾਂ ਨੂੰ, ਇਹਨਾਂ ਕੋਲ ਤਾਂ ਉਹਨੂੰ ਚਲਾਉਣ ਵਾਲਾ ਹੀ ਨਹੀਂ ਹੈਗਾ ਕੋਈ, ਚਲਾਉਣ ਵਾਲਾ ਹੀ ਨਹੀਂ ਹੈਗਾ ਕਿ ਕੋਈ ਇਹਨਾਂ ਨੂੰ ਦੇ ਵੀ ਦਿਓ ਬਣਾ ਕੇ।
ਹੂੰ ਹਾਂ, ਉਹ ਵੀ ਨਹੀਂ ਸਮਝ ਲਾਇਆ ਜਾਣਾ। ਸਹੀ ਗੱਲ ਹੈ। ਹਾਂ, ਸਹੀ ਗੱਲ ਹੈ, ਕਿਉਂਕਿ ਉਹ ਡੈਡੀਕੇਸ਼ਨ ਹੀ ਨਹੀਂ ਹੈਗੀ ਇਹਨਾਂ ਕੋਲ ਉਹ ਵਾਲੀ ਚੀਜ਼।
ਹਾਂਜੀ, ਵੀ ਉਹ ਗੱਲਾਂ ਬਾਅਦ ਚ ਕਰਨੀਆਂ, ਪਹਿਲਾਂ ਸਮਰਪਿਤ ਕਰੋ ਉਹ ਚੀਜ਼ ਨੂੰ, ਪੰਜਾਬ ਲਈ ਬਣੋ।
ਹੂੰ
ਹੁਣ ਤਾਂ ਆਪਦੇ ਲਈ ਕਰਦਾ ਅਗਲਾ ਜਿਹੜਾ ਕੁਝ ਕਰਦਾ, ਪੰਜਾਬ ਲਈ ਨਹੀਂ ਨਾ ਕਰਦਾ।
ਹੂੰ ਹੂੰ ਸੋ ਬੜੀ ਸੋਹਣੀਆਂ ਗੱਲਾਂ ਅਸੀਂ ਬਾਈ ਸਤਿਗੁਰ ਨਾਲ ਕੀਤੀਆਂ, ਕਿਉਂਕਿ ਇਹਨਾਂ ਦੀ ਨਾ ਜਿਹੜੀ ਪਕੜ ਹੈ ਇਤਿਹਾਸ ਦੇ ਉੱਤੇ, ਕਿਤਾਬਾਂ ਦੇ ਉੱਤੇ, ਉਹ ਇਹਨਾਂ ਦੇ ਗਾਣਿਆਂ ਦੇ ਵਿੱਚੋਂ, ਇਹਨਾਂ ਦੇ ਬੋਲਾਂ ਦੇ ਵਿੱਚੋਂ, ਜਿਹੜੇ ਇਹਨੇ Purana Punjab ਦੇ ਚਾਰ ਚੈਪਟਰ ਲਿਖੇ ਹੈ ਤੇ Virasat Sandhu ਹੋਰਾਂ ਨੇ ਗਾਏ ਹੈ, ਉਹਦੇ ਵਿੱਚੋਂ ਝਲਕਦੀ ਹੈ ਇਹਨਾਂ ਦੀ ਕਲਮ, ਉਹਦੀ ਇਹਨਾਂ ਦੀ ਪਕੜ ਝਲਕਦੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀ ਕਲੀਅਰ ਕਰਨ ਵਾਲੀਆਂ ਸੀਗੀਆਂ। ਜੇ ਤੁਹਾਡੇ ਮਨ ਦੇ ਵਿੱਚ ਹਜੇ ਵੀ ਕੋਈ ਚੀਜ਼ ਹੈਗੀ ਹੈ ਵੀ ਇਹ ਪੁੱਛਣੀ ਚਾਹੀਦੀ ਹੈ ਸਤਿਗੁਰ ਨੂੰ, ਤਾਂ ਕਮੈਂਟ ਜ਼ਰੂਰ ਕਰਿਓ, ਆਪਾਂ ਇਹਨਾਂ ਨੂੰ ਨੈਕਸਟ ਟਾਈਮ ਫੇਰ ਪੁੱਛਾਂਗੇ।
ਸੋ ਸਾਡੀਆਂ ਗੱਲਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ। ਕਿਹੜੇ ਪਿੰਡ ਗ੍ਰਾਂ ਤੋਂ ਬਹਿ ਕੇ ਵੀਡੀਓ ਦੇਖ ਰਹੇ ਹੋ, ਉਹ ਵੀ ਜਰੂਰ ਦੱਸਿਓ। ਬੜੀ ਜਲਦੀ ਨਵੀਂ ਗੱਲਾਂ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।